ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਅੱਜ ਕੱਲ੍ਹ ਪੰਜਾਬ ਦੇ ਬਹੁਤ ਮੁੱਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਅਹਿਮ ਮੁੱਦਾ ਹੈਗਾ ਨਸ਼ੇ ਦਾ। ਸਾਡੇ ਪੰਜਾਬ ਦੇ ਬਹੁਤ ਸੋਹਣੇ ਸੋਹਣੇ ਨੌਜਵਾਨ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਤਾਂ ਗਏ, ਪਰ ਉਹਨਾਂ ਨੂੰ ਨਿਕਲਣ ਨੂੰ ਕੋਈ ਰਸਤਾ ਨਹੀਂ ਦਿੰਦਾ। ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਬੈਠ ਚੁੱਕੀ ਹੈ ਵੀ ਅਸੀਂ ਹੁਣ ਵਾਪਸ ਨਹੀਂ ਆ ਸਕਦੇ, ਅਸੀਂ ਹੁਣ ਮੁੱਖ ਧਾਰਾ ਦੇ ਵਿੱਚ ਵੀ ਨਹੀਂ ਆ ਸਕਦੇ। ਕੁਛ ਤਾਂ ਸਾਡਾ ਸਮਾਜ ਹੀ ਸਵੀਕਾਰ ਨਹੀਂ ਕਰਦਾ, ਕੁਛ ਬੰਦਾ ਆਪ ਉਪਰਾਲਾ ਨਹੀਂ ਕਰਦਾ। ਸਾਡੇ ਨਾਲ ਅੱਜ ਬਾਬਾ ਜੀ ਨੇ, ਅੰਮ੍ਰਿਤਧਾਰੀ ਨੇ, ਗੁਰੂ ਦੇ ਸਿੱਖ ਨੇ। ਇਹਨਾਂ ਦਾ ਨਸ਼ੇ ਦੀ ਦਲਦਲ ਤੋਂ ਗੁਰੂ ਘਰ ਦੇ ਪ੍ਰਧਾਨ ਬਣਨ ਤੱਕ ਦਾ ਸਫ਼ਰ ਵੀ ਕਿਵੇਂ ਦਲਦਲ ਚੋਂ ਨਿਕਲੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਕੋਈ ਇੱਕ ਵੀ ਬੰਦਾ ਸਾਡੀ ਵੀਡੀਓ ਸੁਣ ਕੇ ਜੇ ਮੰਨ ਲਓ ਪ੍ਰੇਰਨਾ ਲੈਂਦਾ ਤਾਂ ਸਾਡੇ ਵਾਸਤੇ ਬਹੁਤ ਵੱਡੀ ਗੱਲ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਨੂੰ
ਬਾਬਾ ਜੀ, ਗੱਲ ਕਰੀਏ ਨਸ਼ੇ ਤੋਂ ਤੁਹਾਨੂੰ ਮੁਕਤ ਹੋਏ ਨੂੰ ਕਿੰਨਾ ਟਾਈਮ ਹੋ ਗਿਆ?
ਨਸ਼ੇ ਤੋਂ ਮੁਕਤ ਮਾਨ ਗੱਲ ਇਹ ਹੈ ਵੀ ਜਿਹੜਾ ਹੈਗਾ ਆਪਣਾ ਸਿਸਟਮ ਨਸ਼ੇ ਦਾ, ਤੁਸੀਂ ਗੱਲ ਕੀਤੀ ਹੈ ਜਿਵੇਂ ਸਮਾਜਿਕ ਦਲਦਲ ਦੀ ਹੈ ਨਾ, ਫਸਣ ਦੀ, ਜਿਹੜਾ ਅੱਜ ਦੇ ਟਾਈਮ ਸਭ ਤੋਂ ਵੱਡਾ ਪੰਜਾਬ ਦਾ ਮੁੱਦਾ ਹੋਣਾ ਚਾਹੀਦਾ ਹੈ ਨਾ।
ਹਾਂਜੀ ਹਾਂਜੀ।
ਤੁਹਾਡੇ ਸਵਾਲ ਦਾ ਵੀ ਮੈਂ ਜਵਾਬ ਦਿੰਦਾ ਵੀ ਨਸ਼ੇ ਤੋਂ ਮੁਕਤ ਹੋਏ ਨੂੰ ਕਿੰਨਾ ਚਿਰ ਹੋ ਗਿਆ।
ਹੂੰ ਹੂੰ
ਉਹਦਾ ਜਿਹੜਾ ਅੱਜ ਦੇ ਟਾਈਮ ਸਭ ਤੋਂ ਵੱਡਾ ਮੁੱਦਾ ਹੋਣਾ ਚਾਹੀਦਾ, ਵੋਟਾਂ 'ਚ ਲਾ ਲਓ ਜਾਂ ਆਮ ਸਮਾਜ ਦੇ ਵਿੱਚ ਲਾ ਲਓ, ਜਿਵੇਂ ਕਿਸਾਨੀ ਦਾ ਮੁੱਦਾ, ਪਾਣੀਆਂ ਦਾ ਮੁੱਦਾ, ਉਹ ਤੋਂ ਕਿਤੇ ਕਈ ਗੁਣਾ ਵੱਡਾ ਨਸ਼ੇ ਦਾ ਮੁੱਦਾ ਹੈ।
ਹਾਂਜੀ, ਬਿਲਕੁਲ, ਘਰ ਪੱਟਣ ਵਾਲਾ ਬਹੁਤ ਜ਼ਿਆਦਾ।
ਨਸ਼ਾ ਵੀ ਜਿਹੜਾ ਹੈਗਾ ਚਿੱਟੇ ਦਾ,
ਹੂੰ
ਸਮੈਕ ਦਾ, ਜਿਹੜਾ ਅੱਜ ਦੇ ਟਾਈਮ ਦੇ ਵਿੱਚ ਸਾਡੀ ਜਵਾਨੀ ਨੂੰ ਬਰਬਾਦ ਕਰ ਰਿਹਾ, ਘਰਾਂ ਨੂੰ ਖਾ ਰਿਹਾ।
ਬਿਲਕੁਲ।
ਉਹਦੇ 'ਚ ਫਾਈਨੈਂਸ਼ੀਅਲ ਤੌਰ 'ਤੇ ਵੀ ਅਸੀਂ ਕਮਜ਼ੋਰ ਹੋ ਰਹੇ ਹਾਂ, ਆਰਥਿਕ ਪੱਖੋਂ, ਸਮਾਜਿਕ ਪੱਖੋਂ ਅਤੇ ਨੈਤਿਕਤਾ ਪੱਖੋਂ ਵੀ ਜਿਹੜੀਆਂ ਨੈਤਿਕ ਕਦਰਾਂ ਕੀਮਤਾਂ ਉਹ ਡਿੱਗ ਰਹੀਆਂ ਨੇ।
ਹੂੰ ਡਿੱਗ ਰਹੀਆਂ, ਬਿਲਕੁਲ।
ਮੈਂ ਤੁਹਾਨੂੰ ਆਪਦੀ ਜਿਹੜੀ ਕਹਾਣੀ ਦੱਸਦਾ, ਤੁਹਾਡਾ ਸਵਾਲ ਦਾ ਉਹਦੇ ਵਿੱਚ ਹੀ ਜਵਾਬ ਆ ਜੂ।
ਹਾਂਜੀ।
ਅਸੀਂ ਲਗਭਗ ਜਿਵੇਂ ਕਾਲਜ ਦੀ ਉਮਰ ਜੀ ਹੁੰਦੀ ਹੈ ਬੰਦੇ ਦੀ ਪੜ੍ਹਨ ਵੇਲੇ ਦੀ ਹੈ ਨਾ, 2001-2 ਤੋਂ ਲੈ ਕੇ ਪਲੱਸ 1 ਪਲੱਸ 2 ਤੋਂ ਲੈ ਕੇ ਉਦੋਂ ਇੱਧਰ ਨੂੰ ਜਦੋਂ ਉਮਰ ਜੀ ਚੜ੍ਹਦੀ ਜੀ ਹੁੰਦੀ ਹੈ ਹੈ ਨਾ, ਬੰਦਾ ਮੋਢਿਆਂ ਜਾਂ ਤੋਂ ਥੁੱਕਦਾ ਹੁੰਦਾ, ਉਹ ਉਮਰ 'ਚ ਅਸੀਂ ਵੀ ਆਪ ਤੋਂ ਵੱਡੇ ਬੰਦਿਆਂ ਨਾਲ, ਜਿਵੇਂ ਨੌਜਵਾਨੀ ਨੂੰ ਹੁੰਦਾ ਹੀ ਆ, ਮੈਂ ਤਕੜਾ ਜੇ ਕੋਈ ਬਦਮਾਸ਼ ਹੈ ਉਹਦੇ ਨਾਲ ਰਲਾਂ, ਐਂ ਰਲਾਂ ਹੈ ਨਾ, ਅਸੀਂ ਵੀ ਉਹਨਾਂ ਦੀ ਪੈੜ 'ਚ ਪੈੜ ਜੀ ਧਰਦੇ ਧਰਦੇ ਚੱਲ ਉਹਨਾਂ ਦੇ ਰਾਹ 'ਤੇ ਚੱਲ ਪਏ, ਉਹੇ ਜਿਹੀ ਲੀਹ 'ਤੇ ਚੱਲ ਪਏ ਹੈ ਨਾ।
ਹੂੰ ਹਾਂਜੀ। ਹੂੰ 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 ਮੈਂ ਦੇਖ ਲਈ। ਹੂੰ
ਉਦੋਂ ਜ਼ਿਆਦਾ ਨਸ਼ਾ ਆਪਣੇ ਹੁੰਦਾ ਸੀ ਆਹ ਫੈਂਸੀ ਡਰਿਲ ਵਗੈਰਾ, ਸ਼ੀਸ਼ੀਆਂ ਜਾਂ ਅਫੀਮ, ਅਤੇ ਜਾਂ ਲਾਸਟ ਜੇ 'ਤੇ 7-8 'ਚ ਆਪਣੇ ਸਮੈਕ ਆ ਗਈ ਸੀ।
ਸ਼ੀਸ਼ੀਆਂ, ਹੂੰ
ਉਦੋਂ ਅਸੀਂ ਇਹਦੇ 'ਚ ਜਦੋਂ ਗਲਤਾਨ ਹੋ ਗਏ ਫਿਰ ਸ਼ੀਸ਼ੀਆਂ, ਸਮੈਕ,
ਸ਼ੀਸ਼ੀਆਂ 'ਚ ਸਭ ਤੋਂ ਪਹਿਲਾਂ ਕੀ ਸ਼ੁਰੂ ਕੀਤਾ?
ਪਹਿਲਾਂ ਸ਼ੀਸ਼ੀਆਂ, ਸਮੈਕ, ਹਾਂ ਫਿਰ ਸਮੈਕ ਅਤੇ ਚਿੱਟਾ ਅਸੀਂ ਜਾ ਕੇ ਜੇਲ੍ਹ 'ਚ ਦੇਖਿਆ, ਚਿੱਟਾ ਨਹੀਂ ਸੀ ਪਤਾ ਵੀ ਕੀ ਹੁੰਦਾ।
ਸ਼ੀਸ਼ੀਆਂ, ਫਿਰ ਸਮੈਕ। ਹੂੰ ਜੇਲ੍ਹ 'ਚ?
ਜੇਲ੍ਹ 'ਚ ਚਿੱਟਾ, ਜੇਲ੍ਹ 'ਚ 2014 'ਚ ਮਾਨ ਸਾਨੂੰ 28 ਜੂਨ ਨੂੰ 2014 ਨੂੰ ਗ੍ਰਿਫਤਾਰੀ ਹੋਈ ਸੀ ਸਾਡੀ ਬਾਲਿਆਂ ਵਾਲੀ।
ਜੇਲ੍ਹ 'ਚ ਵੀ ਮਿਲਦੇ ਨਸ਼ੇ? ਹੂੰ
ਗ੍ਰਿਫਤਾਰੀ ਵੀ ਸਾਡੀ ਇੱਕ ਬਸ ਐਵੇਂ ਕਿਹੜ ਕੱਢਣ ਦੇ ਉਹਦੇ 'ਚ ਹੀ ਹੋਈ ਕੋਈ, ਉਹਦੇ 'ਚ ਸਾਡੇ ਕੋਲੇ ਨਾ ਹੀ ਕੋਈ ਨਸ਼ਾ ਸੀ।
ਹੂੰ
ਝੂਠਾ ਕੇਸ ਪੁਲਿਸ ਨੇ ਪਾਇਆ ਤੇ ਝੂਠੇ ਕੇਸ 'ਚ ਹੀ ਸਾਨੂੰ ਜਿਹੜੀ ਉਹ 3-4 ਮਹੀਨੇ ਜਦ ਅੰਡਰ ਟਰਾਇਲ ਰਹੇ, ਜਦੋਂ ਜੇਲ੍ਹ ਦੇ ਵਿੱਚ ਰਹੇ, ਸਜ਼ਾ ਜਿੰਨੀ ਕੁ ਭੁਗਤੀ, ਉਦੋਂ ਬਾਅਦ ਕੇਸ ਚੱਲਿਆ 2.5-3 ਮਹੀਨੇ। ਚਲੋ ਗੁਰੂ ਨਾਨਕ ਨੇ ਮਿਹਰ ਕੀਤੀ ਪਾਤਸ਼ਾਹ ਨੇ ਤੇ ਅਸੀਂ ਬਰੀ ਹੋ ਗਏ ਕੇਸ 'ਚੋਂ, ਹਨਾ।
ਬਾਹਰ ਆ ਗਏ।
ਝੂਠਾ ਸੀ ਕੇਸ ਸੀ।
ਬਾਬਾ, ਜਿਹੜੀਆਂ ਸ਼ੀਸ਼ੀਆਂ, ਉਹ ਦੌਰ ਕਿੰਨਾ ਕੁ ਟਾਈਮ ਰਿਹਾ, ਉਹ ਖੁੱਲ੍ਹ ਕੇ ਦੱਸੋ।
ਉਹ ਦੌਰ ਤਾਂ ਯਾਰ ਮਾਨ ਹੁਣ ਜਦੋਂ ਤੋਂ ਆਪਾਂ ਛੋਟੇ ਛੋਟੇ ਸੀ, ਤੂੰ ਵੀ ਮੇਰੀ ਉਮਰ ਦਾ ਹੀ ਆ, ਹਨਾ, ਉਦੋਂ ਆਮ ਹੀ ਜਿਵੇਂ ਹੁਣ ਚਿੱਟੇ ਵਾਲਿਆਂ ਦਾ ਰੌਲਾ ਹੈ, ਉਦੋਂ ਜੇ ਕਿਤੇ ਕੋਈ ਮਸਲਾ ਹੋ ਜਾਂਦਾ ਅਗਲਾ ਕਹਿੰਦਾ ਡੋਜੀਆਂ ਨੇ ਬੱਸ ਭੰਨਤੀ, ਡੋਜੀਆਂ ਨੇ ਫਲਾਨਾ ਕਰਤਾ, ਸ਼ੀਸ਼ੇ ਡੋਜੀ ਹੁੰਦਾ ਸੀ, ਹਨਾ।
ਹੂੰ ਹੂੰ ਹਾਂ, ਸ਼ੀਸ਼ਿਆਂ ਵਾਲੇ ਦਾ ਨਾਂ ਡੋਜੀ ਹੁੰਦਾ ਸੀ,
ਉਹ ਦੌਰ ਅਸੀਂ ਉਹ 10-12 ਸਾਲ ਜ਼ਿੰਦਗੀ ਦੇ ਉਧਰਲੇ ਪਾਸੇ ਲੇਖੇ ਲਾਏ।
ਆਮ ਹੀ ਮਿਲ ਜਾਂਦੀਆਂ ਸੀ।
ਆਮ ਹੀ ਮਿਲਦੀਆਂ ਸੀ, ਜਿਵੇਂ ਹੁਣ ਯਾਰ ਚਿੱਟਾ ਘਰ ਘਰ ਮਿਲਦਾ ਹੈ। ਹੁਣ ਆਪਣੀ ਗੱਲ ਥੋੜ੍ਹੀ ਜਿਹੀ ਵੱਡੀ ਹੋ ਜੂਗੀ। ਚਿੱਟਾ ਪਰਸੋਂ ਚੌਥੇ ਨਾ ਇੱਥੇ ਸਾਡੇ ਕੋਲੇ ਮੁੰਡੇ ਆ ਗਏ ਮੇਰੇ ਪਿੰਡ ਦੀ, ਕਿਉਂਕਿ ਆਪਾਂ ਇਸ ਦਲਦਲ ਚੋਂ ਨਿਕਲੇ ਆ, ਇਸੇ ਕਰਕੇ ਆਪਾਂ ਜਿੰਨੇ ਵੀ ਮੁੰਡੇ ਕੋਈ ਚਿੱਟਾ ਪੀਂਦਾ ਜਾਂ ਕੋਈ ਛੱਡਣਾ ਚਾਹੁੰਦਾ, ਆਪਾਂ ਦਵਾਈ ਦਵੂਈ ਵੀ ਦਵਾ ਆਉਂਦੇ ਹਾਂ, ਜਿੰਨੀ ਕੁ ਮਦਦ ਹੋ ਸਕਦੀ ਉਹਨਾਂ ਦੀ ਮਦਦ ਵੀ ਕਰਦੇ ਹਾਂ, ਹਨਾ।
ਕਰਦੇ ਆ। ਹੂੰ
ਤੇ ਉਹ ਇੱਥੇ ਬੈਠੇ ਰਹੇ ਸਾਡੇ ਕੋਲੇ ਆ ਕੇ ਬਈ, ਚੱਲ ਉਧਰ ਬੰਦੇ ਆਪਣੇ ਕੰਮ ਕਰਦੇ ਸੀ, ਮਿਸਤਰੀ ਲੱਗਿਆ ਹੋਇਆ ਸੀ, ਉਹ ਇੱਥੇ ਆ ਕੇ ਬਹਿ ਗਏ, ਮੈਂ ਵੀ ਉਹਨਾਂ ਕੋਲੇ ਆ ਕੇ ਬਹਿ ਗਿਆ।
ਹੂੰ ਹੂੰ
ਉਹ ਕਹਿੰਦੇ ਬਾਬਾ ਇੰਨਾ ਬੁਰਾ ਹਾਲ ਹੋਇਆ ਪਿਆ ਵੀ ਸਾਨੂੰ ਆਉਂਦਿਆਂ ਹੋਇਆਂ ਨੂੰ ਇੱਕ ਬੰਦੇ ਨੇ ਖੜਾ ਕੇ ਕਿਹਾ ਵੀ ਜੇ ਚੀਜ਼ੀ ਲੈਣੀ ਹੋਈ ਤਾਂ ਮੈਨੂੰ ਦੱਸ ਦਿਓ।
ਹੂੰ ਹੂੰ ਚੀਜੀ।
ਚੀਜ਼ੀ ਦਾ ਮਤਲਬ ਵੀ ਚਿੱਟਾ ਲੈਣਾ ਹੋਇਆ ਜਾਂ ਸਮਾਨ ਲੈਣਾ ਹੋਇਆ।
ਅੱਛਾ ਅੱਛਾ, ਬੰਦੇ ਉਦਾਂ ਦੇ ਦੇਖ ਕੇ ਵੀ ਐ ਲੱਗਦੇ ਆ। ਹੂੰ
ਹਾਂ, ਨਹੀਂ ਉਹ ਕਿਉਂਕਿ ਜਿਹੜੇ ਬੰਦੇ ਨਸ਼ੇ ਵਾਲੇ ਆ ਯਾਰ ਉਹਨਾਂ ਨੂੰ ਪਤਾ ਹੀ ਹੁੰਦਾ ਵੀ ਕਿਹੜਾ ਬੰਦਾ ਖਰੀਦਦਾਰ ਆ, ਕਿਹੜਾ ਬੰਦਾ ਨਹੀਂ ਖਰੀਦਦਾਰ, ਹਨਾ।
ਹੂੰ ਫੜਨ ਵਾਲਾ, ਹਾਂ।
ਐਸੇ ਤਰ੍ਹਾਂ ਹੀ ਉਦੋਂ ਦੌਰ ਸੀ, ਆਮ ਵਿਕਦੀਆਂ ਸੀ ਆਪਣੇ, ਦੇਖ ਭੁੱਚੋ, ਰਾਮਪੁਰੇ।
ਆਮ ਕੀ ਰੇਟ ਸੀ ਬਾਬਾ ਜਦੋਂ ਤੁਸੀਂ ਪੀਂਦੇ ਸੀ?
ਰੇਟ ਬਸ ਆਹੀ 30-35 ਰੁਪਈਆਂ ਤੋਂ ਲੈ ਕੇ ਮਗਰੋਂ 200-250 ਤੱਕ ਵੀ ਵਿਕੀ ਗਈਆਂ।
ਅੱਛਾ, ਤੁਸੀਂ ਮੰਨ ਲਓ ਆਪ ਇੱਕ ਦਿਨ ਚ ਕਿੰਨੀਆਂ ਕੁ ਪੀ ਜਾਂਦੇ ਸੀ?
ਇੱਕ ਪੀ ਜਾਂਦੇ ਸੀ, ਦੋ ਵੀ ਪੀ ਜਾਂਦੇ ਸੀ। ਨਸ਼ੇ ਦੀ ਤਾਂ ਡੋਜ਼ ਨੇ ਦਿਨੋਂ ਦਿਨ ਮਾਨਾ ਵਧਣਾ ਹੀ ਹੁੰਦਾ।
ਘਰੇ ਕਦੋਂ ਪਤਾ ਲੱਗਿਆ ਵੀ ਸਾਡਾ ਮੁੰਡਾ ਸ਼ੀਸ਼ੀਆਂ ਪੀਂਦਾ?
ਘਰੇ 2006-7 ਚ।
ਪਤਾ ਲੱਗ ਗਿਆ।
ਹਾਂ, ਉਦੋਂ ਬਾਅਦ ਮੈਂ 2008 ਚ ਫਿਰ ਆਪਦੇ ਆਪ ਹੀ ਜਦੋਂ ਆਪਾਂ ਨੂੰ ਗਿਲਟੀ ਜਿਹਾ ਫੀਲ ਹੁੰਦਾ, ਹਨਾ, ਕਿਉਂਕਿ ਕਿਰਪਾ ਵਾਹਿਗੁਰੂ ਦੀ ਆਪਾਂ ਵਧੀਆ ਪਰਿਵਾਰ ਨਾਲ ਸੰਬੰਧ ਰੱਖਦੇ ਹਾਂ, ਤੇ ਜਦੋਂ ਆਪਦੇ ਆਪ ਨੂੰ ਐ ਸੋਚਿਆ ਕਰੀਏ ਯਾਰ ਵੀ ਆਪਾਂ ਤਾਂ ਗਲਤ ਰਾਹ ਪੈ ਗਏ, ਹਨਾ, ਬੰਦੇ ਨੂੰ ਇੱਕ ਹੁੰਦਾ ਨਹੀਂ ਜਦੋਂ ਵਿਹਲਾ ਜਿਹਾ ਬਹਿੰਦਾ ਦਿਮਾਗ ਤੇ, ਜਿਵੇਂ ਹੁਣ ਵਾਲੇ ਵੀ ਜਿਹੜੇ ਬੰਦੇ ਆ ਉਹ ਵੀ ਐ ਸੋਚਦੇ ਆ ਵੀ ਆਪਾਂ ਗਲਤ ਰਾਹ ਪੈ ਗਏ ਯਾਰ, ਪਰ ਉਹਨਾਂ ਦੀ ਕੋਈ ਬਾਂਹ ਫੜਨ ਵਾਲਾ ਨਹੀਂ ਅੱਜ ਦੇ ਸਮੇਂ ਦਾ।
ਹੁੰਦਾ ਮਹਿਸੂਸ, ਹਾਂ। ਹੂੰ ਉਹੀ ਗੱਲ ਆਪਣਾ ਵਿਸ਼ਾ ਉਹੀ ਹੈ ਵੀ ਉਹਨਾਂ ਦੀ ਕੋਈ ਬਾਂਹ ਫੜਨ ਵਾਲਾ ਨਹੀਂ।
ਹਾਂ, ਬਾਂਹ ਫੜਨ ਵਾਲਾ ਨਹੀਂ ਰਿਹਾ।
ਹਾਂ ਹਾਂ।
ਤੇ ਉਦੋਂ ਫਿਰ 2008 ਚ ਡੱਬ ਵਾਲੀ ਸੈਂਟਰ ਹੁੰਦਾ ਸੀ, ਆਪਣੇ ਤਾਂ ਸੈਂਟਰਾਂ ਦਾ ਦੌਰ ਹੁਣ ਆਇਆ, ਉਦੋਂ ਨਈ ਦਿਸ਼ਾ ਸੈਂਟਰ ਹੁੰਦਾ ਸੀ ਡੱਬ ਵਾਲੀ, ਜਿੱਥੇ, ਹਾਂ ਗੰਗਾ ਨਗਰ, ਜਿੱਥੇ ਉਹ ਸਕੂਲ ਦੇ ਵਿੱਚ ਨਹੀਂ ਸੀ ਕਿਹੜਾ ਸਿਲੰਡਰ ਫਟ ਕੇ ਹਾਦਸਾ ਹੋ ਗਿਆ ਸੀ, ਬਹੁਤ ਬੱਚਿਆਂ ਦੀ ਮੌਤ ਹੋ ਗਈ ਸੀ, ਉਹ ਥਾਂ ਮਨਹੂਸ ਥਾਂ 'ਚ ਸੈਂਟਰ ਸੀਗਾ ਨਸ਼ਾ ਛਡਾਊ ਕੇਂਦਰ, ਉੱਥੇ ਸੈਂਟਰ ਕੱਟਿਆ 3 ਮਹੀਨੇ।
ਹੂੰ ਹੂੰ ਜਾਂ ਡੱਬ ਵਾਲੀ ਜਾਂ ਹਨੂੰਮਾਨਗੜ੍ਹ ਇੱਧਰ ਹੁੰਦੇ ਸੀ। ਬਹੁਤ ਬੱਚਿਆਂ ਦੀ ਮੌਤ ਹੋ ਗਈ। ਹੂੰ ਹੂੰ
ਚਲੋ ਉਦੋਂ ਬਾਅਦ ਆ ਕੇ ਕੁਛ ਟਾਈਮ,
ਨਹੀਂ, ਸੈਂਟਰ, ਤੁਸੀਂ ਸੈਂਟਰ ਵਾਲੀ ਗੱਲ ਦੱਸੋ, ਤੁਸੀਂ ਆਪਣੇ ਆਪ ਕਿਹਾ ਵੀ ਮੈਂ ਜਾਂ ਛੱਡਾਂ ਅੰਦਰੋਂ?
ਹਾਂ ਥੋੜ੍ਹਾ ਜਿਹਾ ਤਾਂ ਪਰਿਵਾਰ ਦਾ ਹੀ ਪ੍ਰੈਸ਼ਰ ਹੁੰਦਾ ਹੀ ਹੈ ਯਾਰ, ਹਨਾ, ਰੋਜ਼ ਕਲੇਸ਼ ਹੁੰਦਾ ਘਰੇ, ਤੇ ਆਪਦੇ ਮਨ ਨੂੰ ਵੀ ਆ ਜਾਂਦਾ ਵੀ ਯਾਰ ਆਪਾਂ ਇਹ ਤੋਂ ਨਿਕਲ ਗਏ ਬਾਹਰ, ਹਨਾ, ਕਿਉਂ ਐਵੇਂ ਜ਼ਿੰਦਗੀ ਗਾਲੀ ਹੈ।
ਪ੍ਰੈਸ਼ਰ, ਰੋਜ਼ ਕਲੇਸ਼, ਹਾਂ, ਕੁਝ ਕਿਤੇ ਨਾ ਕਿਤੇ ਮਨ ਨੂੰ ਲੱਗਿਆ ਵੀ ਆਪਾਂ। ਹੂੰ 3 ਮਹੀਨੇ ਰਹੇ।
3 ਮਹੀਨੇ ਉੱਥੇ ਸੈਂਟਰ ਕੱਟਿਆ।
ਕਿਵੇਂ ਉਹਨਾਂ ਦੀ ਕੀ ਥਿਉਰੀ ਸੀ ਛਡਾਉਣ ਦੀ? ਉਹ ਕੋਈ ਸੀਗਾ ਉਹਨਾਂ ਦਾ ਛਡਾਉਣ ਦੇ ਵਿੱਚ ਹੱਥ, ਆਪਣੇ ਆਪ ਹੀ ਛੱਡਣਾ ਪਿਆ
ਉਹਨਾਂ ਦਾ ਤਾਂ ਯਾਰ ਡੰਡਾ ਹੀ ਸੀ,
ਇਕੱਲਾ?
ਕੋਈ ਦਵਾਈ ਨਹੀਂ, ਕੋਈ ਪੁੱਛ ਨਹੀਂ।
ਹਾਂ, ਕੋਈ ਦਵਾਈ ਨਹੀਂ, ਕੁਛ ਨਹੀਂ, ਕੋਈ ਨਾਰਮਲ ਗੋਲੀ ਜਾਂ ਕੋਈ ਸਿਰ ਦਰਦ ਦੀ ਗੋਲੀ ਨਾਰਮਲ ਹੁੰਦੀ ਸੀ, ਨਹੀਂ ਡੰਡਾ ਤੇ ਚਾਂਬਲਿਆ ਕਰਦਾ।
ਉਹਨਾਂ ਦੀ ਥਿਉਰੀ ਆ ਵੀ ਨਸ਼ਾ ਬੰਦਾ ਚੰਪਲਿਆ ਕਰਦਾ ਵੀ।
ਨਹੀਂ, ਉਹਨਾਂ ਕੋਲ ਇਹੋ ਜਿਹੇ ਸਟੂਲ ਬਣੇ ਹੋਏ ਸੀ ਏਡੇ ਏਡੇ, ਜੇ ਕੋਈ ਕਹਿੰਦਾ ਮੇਰਾ ਸਿਰ ਦੁਖਦਾ, ਉਹ 13-14 ਕਿਲੋ ਦਾ ਸਟੂਲ ਚਕਾਨ ਦੇ, ਕਹਿੰਦੇ ਜਦੋਂ ਹਟ ਗਿਆ ਦੱਸ ਦੀ, ਜਾਂ ਕੰਧ ਬੰਨੀ ਮੂੰਹ ਕਰਕੇ ਖੜਾਉਣ ਦੇ, ਕਹਿਣ ਦੇ ਕੰਧ ਬੰਨੀ ਝਾਕੀ ਚੱਲ ਹਟ ਗਿਆ ਦੱਸ ਦੀ।
ਅੱਛਾ, ਇਸ ਤਰ੍ਹਾਂ ਬਾਬਾ ਕਹਿੰਦੇ ਬੇਸ਼ੱਕ ਚਲੋ ਇੱਕ ਰੋਗੀ ਹੁੰਦਾ ਹਨਾ, ਪੇਸ਼ੈਂਟ ਹੁੰਦਾ, ਉਹਨੂੰ ਕਹਿੰਦੇ ਵੀ ਨਸ਼ਾ, ਇਹ ਜਿਹੜੇ ਨਸ਼ੇ ਦੇ ਸੈਂਟਰਾਂ ਦੇ ਵਿੱਚ ਜਿੱਥੇ ਛਡਾਉਂਦੇ ਬਹੁਤ ਤੰਗ ਕੀਤਾ ਜਾਂਦਾ, ਗੈਰ ਮਨੁੱਖੀ ਤਸ਼ੱਦਦ ਵੀ ਆਪਾਂ ਕਹਿ ਸਕਦੇ ਹਾਂ।
ਹੂੰ ਹਾਂ, ਹੁਣ ਘੱਟੋ ਘੱਟ ਯਾਰ ਮੇਰੇ ਕੋਲੇ ਨਾ ਬਾਹਲਾ ਮਹੀਨੇ ਦੇ ਵਿੱਚ ਇੱਕ ਦੋ ਬੰਦੇ ਜਾਂ ਇੱਕ ਦੋ ਪਰਿਵਾਰਾਂ ਦੇ ਬੰਦੇ ਹਨਾ ਆਉਂਦੇ ਆ। ਜਿਹੜਾ ਕੋਈ ਬੰਦਾ ਪੀੜਤ ਹੁੰਦਾ ਉਹ ਹੱਥ ਪੈਰ ਮਾਰਦਾ, ਕਿਉਂ ਆਪਣੇ ਮਾਂ ਪਿਓ ਨੂੰ ਵੀ ਮਾਰੇ ਆ।
ਬਿਲਕੁਲ
ਆਪਾਂ ਨੂੰ ਪਤਾ ਦਰਦ ਦਾ ਹਨਾ ਵੀ ਕੀ ਦਰਦ ਹੁੰਦਾ ਬੰਦੇ ਦਾ ਜਦੋਂ ਘਰੇ ਪੁੱਤ ਨਸ਼ੇ ਨਾਲ ਡੱਕਿਆ ਆਉਂਦਾ। ਐਦੂ ਵੱਡਾ ਮਨਾ ਦੁੱਖ ਨਹੀਂ ਕੋਈ ਦੁਨੀਆ 'ਚ।
ਬਿਲਕੁਲ, ਜਦੋਂ ਵਿਸ਼ਵਾਸ ਨਹੀਂ ਕਿੱਥੇ ਗਿਆ, ਕੀ ਕਰਕੇ ਆਊ,
ਬੰਦੇ ਦੇ ਘਰੇ ਰੋਟੀ ਨਾ ਹੋਵੇ ਉਹਦਾ ਦੁੱਖ ਨਹੀਂ, ਬੰਦਾ ਭੁੱਖਾ ਸੌਂ ਜੂ ਉਹਦਾ ਦੁੱਖ ਨਹੀਂ।
ਮਾਂ ਪਿਓ ਨੂੰ ਸਾਰਾ ਦਿਨ ਬਾਬਾ, ਸਾਰਾ ਦਿਨ ਫਿਕਰ ਵੀ ਸਾਡਾ ਬੱਚਾ ਪਤਾ ਨਹੀਂ ਕਿੱਥੇ ਗਿਆ, ਕੀ ਕਰਕੇ ਆਊ, ਕੀ ਗੱਲ, ਕਦੋਂ ਆਊ।
ਹਾਂ ਹਾਂ, ਤੂੰ ਐਂ ਦੇਖ ਯਾਰ, ਜਿਹੜਾ ਮਾਂ ਪਿਓ, ਆਪਾਂ ਹੁਣ ਬੱਚਿਆਂ ਵਾਲੇ ਆ, ਆਪਾਂ ਵੀ ਆਪਣੇ ਜਵਾਕ ਜਵਾਨ ਹੋ ਗਏ, ਆਪਾਂ ਮਰ ਜਿਉਂ ਕੇ ਪਾਲਦੇ ਆ ਬੱਚਿਆਂ ਨੂੰ।
ਬਹੁਤ ਔਖਾ ਹੈ।
ਮਾਂ ਪਿਓ ਨੂੰ ਯਾਰ ਆਪਦੇ ਮੂੰਹੋਂ ਇਹ ਗੱਲ ਕਹਿਣੀ ਵੀ ਇਹ ਤਾਂ ਤੂੰ ਮਰ ਜਾ, ਕਿੱਡਾ ਵੱਡਾ ਜੇਰਾ ਕਰਕੇ ਮਾਂ ਪਿਓ ਕਹਿੰਦਾ ਵੀ ਇਹ ਤਾਂ ਮਰ ਹੀ ਜਾਵੇਂ ਤੂੰ ਪਰੇ, ਸਾਡਾ ਖਹਿੜਾ ਛੁੱਟੇ ਹਨਾ।
ਬਹੁਤ ਵੱਡੀ ਗੱਲ ਹੈ। ਕਹਿਣਾ ਛੁੱਟੇ। ਬਾਬਾ ਉਹ ਸੈਂਟਰ ਵਾਲਿਆਂ ਦੀ ਮੰਨ ਲਓ ਉਹਨਾਂ ਦਾ ਮੁੱਖ ਮਕਸਦ ਕਮਾਈ ਸੀ ਕਹਿ ਸਕਦੇ, ਉਹ ਸਮੇਂ ਤੇ ਕਿੰਨੇ ਕੁ ਪੈਸੇ ਮਹੀਨੇ ਦੇ ਲੈਂਦੇ ਸੀ?
ਤੇ ਸੈਂਟਰ ਵਾਲਿਆਂ ਦਾ ਮੁੱਖ ਮਕਸਦ ਕਮਾਈ ਸੀ। ਉਦੋਂ ਉਹ 8-9 ਹਜ਼ਾਰ ਰੁਪਈਆ ਮਹੀਨੇ ਦਾ ਲੈਂਦੇ ਸੀ।
ਜੀ ਲੱਗ ਗਿਆ ਸੀ,
ਜੀ ਤਾਂ ਲਾਉਣਾ ਹੀ ਪੈਂਦਾ ਫਿਰ ਉੱਥੇ, ਸਾਰਾ ਜਿਹੜਾ ਹੁੰਦਾ ਤਾਣਾ ਬਾਣਾ ਉਹੋ ਜਿਹੀ ਹੁੰਦਾ, ਨਸ਼ੇ ਪੱਤੇ ਵਾਲੇ ਬੰਦੇ ਹੁੰਦੇ ਨੇ।
ਆਪੋ ਆਪਣੀ ਕਹਾਣੀ ਸੁਣਾਈ ਜਾਂਦੇ।
ਪਰ ਹੌਲੀ ਹੌਲੀ ਸੈਂਟਰ ਦਾ ਨਾ ਜਿਵੇਂ ਜਿਵੇਂ ਬੰਦਾ ਉੱਥੇ ਰਹਿੰਦਾ, ਟਾਈਮ ਪੈਂਦਾ, ਪਤਾ ਲੱਗਦਾ ਉੱਥੇ ਗਲਤ ਕੰਮ ਵੀ ਇੰਨੇ ਹੁੰਦੇ ਸੀ। ਪੰਜ ਸੱਤ ਬੰਦੇ ਨਾ ਜਦੋਂ ਬੰਦੇ ਦਾ ਸ਼ਕਲ ਤੋਂ ਪਤਾ ਲੱਗ ਜਾਂਦਾ ਵੀ ਯਾਰ ਆਹ ਬੰਦੇ ਤਾਂ ਨਸ਼ੇ ਪੱਤੇ ਵਾਲੇ ਲੱਗਦੇ ਨਹੀਂ, ਇਹ ਸੈਂਟਰ 'ਚ ਫਿਰਦੇ ਆ।
ਹੂੰ
ਉਹ ਕਿਸੇ ਦਾ ਕਲੇਸ਼ ਘਰੇ, ਕਿਸੇ ਦਾ ਬੱਚਿਆਂ ਨਾਲ ਕਲੇਸ਼, ਕਿਸੇ ਦਾ ਜਨਾਨੀ ਨਾਲ ਕਲੇਸ਼, ਕਿਸੇ ਦਾ ਜ਼ਮੀਨ ਦਾ ਰੌਲਾ ਚੁਕਾਉਂਦੇ ਆ।
ਹੂੰ ਉਹ ਚੁਕਾਉਂਦੇ, ਉਹ ਚੁਕਾਉਂਦੇ।
ਹੋਰ
ਹਾਂ, ਇਹ ਗੱਲ ਮੈਨੂੰ ਕਿਤੇ ਕਿ ਸੁਣ ਜੇ ਕੋਈ ਤੰਗ ਕਰਦਾ।
ਦੋ ਤਿੰਨ ਬਜ਼ੁਰਗ ਬੰਦੇ ਉੱਥੇ ਇਹੋ ਜਿਹੇ ਸੀ, ਚਟਾਲੇ ਪਿੰਡ ਦਾ ਸੀ ਇੱਕ ਤਾਂ ਬਜ਼ੁਰਗ, ਉਹ ਆਪਦੇ ਜਵਾਕਾਂ ਨੇ ਐਂ ਚੁਕਾਇਆ ਪਿਆ ਸੀ ਉਹਨਾਂ ਦੇ।
ਹੂੰ
ਉਹਦੇ ਜਵਾਕ ਕਹਿੰਦੇ ਸੀ ਵੀ ਤੂੰ ਜ਼ਮੀਨ ਵੇਚ, ਕੋਈ ਰੋਡ ਤੇ ਜ਼ਮੀਨ ਲੱਗਦੀ ਸੀ।
ਹੂੰ
ਉਹ ਕਹਿੰਦਾ ਮੈਂ ਵੇਚਦਾ ਨਹੀਂ। ਮੱਲੋ ਮੱਲੀ ਬਕਿਆਉਂਦੇ ਸੀ ਕਿ ਆਪਾਂ ਚੰਡੀਗੜ੍ਹ ਫਲੈਟ ਪਤਾ ਨਹੀਂ ਕੋਠੀ ਲੈਣੀ ਹੈ, ਜਵਾਕ ਉੱਥੇ ਪੜ੍ਹਦੇ ਸੀ, ਵੀ ਤੂੰ ਆਹ ਜ਼ਮੀਨ ਵੇਚ ਰੋਡ ਤੇ ਲੱਗਦੀ ਹੈ ਜਿਹੜੀ।
ਹੂੰ
ਉਹ ਕਹਿੰਦਾ ਮੈਂ ਵੇਚਦਾ ਨਹੀਂ। ਲੈ ਇਸੇ ਗੱਲ 'ਚ ਹੀ ਸੈਂਟਰ 'ਚ ਚੁਕਾਇਆ ਪਿਆ ਸੀ ਉਹ।
ਅੱਛਾ, ਇਹ ਗਲਤ ਕੰਮ ਵੀ ਇਸ ਤਰ੍ਹਾਂ ਵੀ ਕਿਸੇ ਨੂੰ ਤੰਗ ਕਰਨ, ਪੈਸੇ ਖਾਤਰ, ਪੈਸਾ ਚਾਹੀਦਾ।
ਹੁੰਦੇ ਆ ਉਹਨਾਂ ਨੂੰ, ਸੈਂਟਰ ਵਾਲਿਆਂ ਨੂੰ ਤਾਂ ਯਾਰ ਕੱਲਾ ਪੈਸਾ ਚਾਹੀਦਾ ਹੈ।
ਉਹ ਕਹਿੰਦੇ ਨਸ਼ੇ ਵਾਲਾ ਕਦੋਂ ਮੂੰਹ ਨਾ ਕਹੂ ਮੈਂ ਨਸ਼ਾ ਕਰਦਾ, ਵੀ ਬਸ ਪੈਸੇ ਭਰੋ ਤੇ ਚੱਕ ਕੇ ਲੈ ਜਾਓ।
ਹਾਂ, ਹੁਣ ਤਾਂ ਹਾਂ ਚੱਕ ਕੇ ਲੈ ਜਾਓ। ਉਹਨਾਂ ਨਸ਼ੇ ਵਾਲੇ ਬੰਦਿਆਂ ਚੋਂ ਹੀ ਬੰਦੇ, ਜਿਹੜੇ ਬੰਦੇ ਮੰਨ ਲਓ ਘਰੋਂ ਕੋਈ ਆਰਥਿਕ ਤੌਰ ਤੇ ਗਰੀਬ ਹੈ, ਉਹਨੂੰ 5-7 ਹਜ਼ਾਰ ਰੁਪਈਆ ਦੇ ਦਿੰਦੇ ਆ ਮਾਂ ਪਿਓ ਨੂੰ, ਐ ਹੁੰਦਾ ਸਾਡਾ ਜਵਾਕ ਜਿਉਂਦਾ ਫਿਰਦਾ ਜਾਂ ਅੱਖਾਂ ਸਾਹਮਣੇ ਫਿਰਦਾ, ਉਹ ਨਾਲ ਹੀ ਰੱਖ ਲੈਂਦੇ ਆ ਆਪਦੇ, ਉਹੀ ਬੰਦੇ ਕਾਉਂਸਲਰ ਬਣ ਜਾਂਦੇ ਆ।
ਹੂੰ ਇੱਕ ਬਾਬੇ ਇਹ ਵੀ ਗੱਲ ਮੈਂ ਬੜੀ ਦੇਖੀ ਆ ਤੇ ਵੀ ਜਿਹੜੇ ਸੈਂਟਰ ਚਲਾ ਰਹੇ ਹੁੰਦੇ ਉਹ ਵੀ ਸਾਬਕਾ ਨਸ਼ੇੜੀ ਹੁੰਦੇ ਆ, ਜਾਂ ਜ਼ਿਆਦਾਤਰ ਸਾਬਕਾ ਨਹੀਂ ਮੌਜੂਦਾ ਵੀ ਹੁੰਦੇ ਆ, ਸਾਰੇ ਨਹੀਂ ਇੱਕੋ ਜਿਹੇ ਹੁੰਦੇ।
ਹਾਂ, ਇਹਨੂੰ ਟੀਸੀ ਪ੍ਰੋਗਰਾਮ ਕਹਿੰਦੇ ਆ। ਇਹ ਨਾ ਅਮਰੀਕਾ ਦਾ ਇੱਕ ਬੰਦਾ ਸੀ ਮਾਨ, ਇਹ ਅਮਰੀਕਾ ਦੇ ਕਿਸੇ ਬੰਦੇ ਨੇ ਪ੍ਰੋਗਰਾਮ ਸ਼ੁਰੂ ਕੀਤਾ ਸੀ, ਜਿਹੜਾ ਇਹਨੂੰ ਇੱਕ ਪ੍ਰੋਗਰਾਮ ਕਹਿੰਦੇ ਇਹਨੂੰ, ਆਪਣਾ ਤਾਂ ਸਿੱਧਾ ਜਟਕਾ ਭਾਸ਼ਾ 'ਚ ਇੱਕ ਸੈਂਟਰ ਹੈ, ਪਰ ਉੱਥੇ ਇੱਕ ਉਹ ਸਕੂਲ ਹੈ।
ਹਾਂ, ਪ੍ਰੋਗਰਾਮ ਸੈਂਟਰ ਹੈ ਵੀ, ਹਾਂ ਸਕੂਲ।
ਜੇ ਉਹਨੂੰ ਕਾਨੂੰਨ ਮੁਤਾਬਕ ਦੇਖੀਏ ਤੇ ਸਹੀ ਦੇਖੀਏ, ਉਹ ਇੱਕ ਟੀਸੀ ਪ੍ਰੋਗਰਾਮ ਕਹਿੰਦੇ ਆ ਉਹਨੂੰ।
ਹੂੰ
ਟੀਸੀ ਪ੍ਰੋਗਰਾਮ 'ਚ ਇਹ ਹੈ ਵੀ ਨਸ਼ੇ ਵਾਲੇ ਬੰਦੇ ਦੀਆਂ ਕੀ ਭਾਵਨਾਵਾਂ, ਕਿਵੇਂ ਉਹ ਸਮਾਜ 'ਚ ਵਿਚਰਦਾ ਹੈ, ਕਿਵੇਂ ਉਹ ਰਹਿੰਦਾ ਹੈ, ਕਿਵੇਂ ਉਹਦੀ ਕਾਉਂਸਲਿੰਗ ਕਰਨੀ ਆ, ਕਿਵੇਂ ਉਹਨੂੰ ਕਾਉਂਸਲਿੰਗ ਨਾਲ ਉਹਦੇ ਵਿੱਚੋਂ ਕੱਢਣਾ ਹੈ।
ਹੂੰ ਹੂੰ
ਇਸੇ ਕਰਕੇ ਸੈਂਟਰਾਂ ਵਾਲੇ ਕਹਿੰਦੇ ਆ ਵੀ ਜੇ ਤੁਹਾਡਾ ਬੱਚਾ ਨਹੀਂ ਸੁਧਰਦਾ ਤਾਂ ਤੁਸੀਂ 6 ਮਹੀਨੇ ਛੱਡੋ, ਸਾਲ ਛੱਡੋ, ਸਾਡੇ ਨਾਲ ਜੋੜੋ।
ਹੂੰ ਉਹ ਬੰਦੇ ਦੀ ਪ੍ਰੋਗਰਾਮਿੰਗ ਇੱਕ ਹੈਗਾ ਸਿਸਟਮ ਹੋਰ ਹੁੰਦਾ, ਪਰ ਇੱਥੇ ਇੱਥੇ ਸਿੱਧਾ ਡੰਡਾ ਹੀ ਚੱਲਦਾ।
ਬਹੁਤ ਹਾਂ, ਉਹ ਕਾਉਂਸਲਿੰਗ ਹੀ ਇਸ ਤਰ੍ਹਾਂ ਦੀ ਕਰਦੇ।
ਅੱਛਾ ਬਾਬਾ, ਫਿਰ ਜਦੋਂ ਤੁਸੀਂ 3 ਮਹੀਨੇ ਬਾਅਦ ਘਰੇ ਆਏ, ਆ ਕੇ ਫਿਰ ਮੰਨ ਲਓ ਸਾਫ਼ ਹੋ ਕੇ ਆਏ ਜਾਂ ਆ ਕੇ ਵੀ ਨਸ਼ਾ ਕੀਤਾ?
ਹਾਂ ਹੂੰ ਹਾਂ, ਨਹੀਂ ਆ ਕੇ ਕਾਫੀ ਟਾਈਮ ਯਾਰ ਜਿਵੇਂ ਆਪਾਂ ਨੂੰ ਸ਼ਰਮ ਜੀ ਹੁੰਦੀ ਹੈ ਵੀ ਹੁਣ ਤਾਂ ਆਪਣਾ ਯਾਰ ਇੰਨਾ ਨੁਕਸਾਨ ਹੋ ਗਿਆ ਹਨਾ, ਉਹ ਗੱਲ ਮੰਨੀ ਵੀ ਤੇ ਚਲੋ ਉਦੋਂ ਬਾਅਦ ਬਹੁਤ ਲੰਮਾ ਟਾਈਮ ਅਸੀਂ ਛੱਡੀ ਵੀ ਰੱਖਿਆ।
ਹਾਂ। ਹੂੰ
ਜਿਵੇਂ ਉਹ ਸੈਂਟਰ ਵਾਲੇ ਕਹਿੰਦੇ ਹੁੰਦੇ ਆ, ਕੁੱਤੇ ਨੂੰ ਘਿਓ ਤੇ ਨਸ਼ੇੜੀ ਨੂੰ ਪਿਆਰ ਹਾਜ਼ਮੇ ਨਹੀਂ ਆਉਂਦਾ।
ਹੂੰ ਹੂੰ
ਜਦੋਂ ਫੇਰ ਮਾੜਾ ਜਿਹਾ ਵਿਸ਼ਵਾਸ ਜਿਹਾ ਬਣ ਗਿਆ, ਫੇਰ ਪੁੱਠੇ ਪਾਸੇ ਨੂੰ ਹੋ ਗਏ।
ਜਦੋਂ ਪੈਸੇ ਪੂਸੇ ਜੇਬ ਚ ਆਉਣ ਲੱਗ ਗਏ।
ਹਾਂ, ਬਸ ਵਿਸ਼ਵਾਸ ਬਣ ਗਿਆ ਜਦੋਂ ਵਿਸ਼ਵਾਸ ਤੋੜਨ ਦਾ ਨਸ਼ੇੜੀ ਬੰਦੇ ਤੇ।
ਅੱਛਾ।
ਇਸੇ ਕਰਕੇ ਅੱਜ ਦਾ ਸਮਾਜ ਆ ਜਾਂ ਆਪਾਂ ਕੋਈ ਵੀ ਵਿਸ਼ਵਾਸ ਨਹੀਂ ਕਰਦਾ ਨਾ, ਉਹ ਇਹ ਗੱਲ ਪੱਕੀ ਆ।
ਹੂੰ
ਸੈਂਟਰ 'ਚ ਆਮ ਹੀ ਕਹਾਵਤ ਆ, ਉਹ ਕਹਿੰਦੇ ਕੁੱਤੇ ਨੂੰ ਘਿਓ, ਨਸ਼ੇੜੀ ਨੂੰ ਪਿਆਰ, ਹਾਜ਼ਮੇ ਨਹੀਂ ਆਉਂਦਾ, ਪਚਦਾ ਨਹੀਂ ਇਹਨੂੰ ਹਨਾ।
ਹੂੰ ਬਚਦਾ ਬਚਦਾ ਨਹੀਂ। ਹੂੰ
ਤੇ ਉਦੋਂ ਬਾਅਦ ਚੱਲ ਯਾਰ 2-4 ਸਾਲ ਫੇਰ ਆਈ ਲੰਘੇ, ਤੇ ਉੱਥੇ ਸਾਡੀ ਵਾਲਿਆਂ ਵਾਲੀ ਕਿਸੇ ਨਾਲ ਮਾੜੀ ਮੋਟੀ ਤੂੰ ਤੂੰ ਮੈਂ ਮੈਂ ਹੋਈ ਵੀ ਸੀ।
ਹੂੰ ਨਹੀਂ, ਮੇਰਾ ਪੁੱਛਣ ਦਾ ਮਤਲਬ ਸੈਂਟਰ ਤੋਂ ਆ ਕੇ ਤੁਸੀਂ ਕੁਝ ਸਾਲ ਸਾਫ਼ ਰਹੇ, ਵਿਸ਼ਵਾਸ ਬਣਾ ਲਿਆ।
ਹਾਂ, ਨਹੀਂ, ਸੈਂਟਰ ਨਸ਼ਾ ਛਡਾਉਣ ਵਾਸਤੇ ਜਿਹਦਾ ਪਰਿਵਾਰ ਸਾਥ ਦਿੰਦਾ ਜਾਂ ਪਰਿਵਾਰ ਜਿਹੜਾ ਚੰਗੇ ਪਰਿਵਾਰ ਨੇ, ਬਹੁਤ ਸੈਂਟਰਾਂ 'ਚੋਂ ਵੀ ਬੱਚੇ ਆ ਕੇ ਨਸ਼ੇ ਤੋਂ ਰਹਿਤ ਹੁੰਦੇ ਨੇ।
ਹੂੰ ਜਾਂ ਬੱਚੇ ਦਾ ਮਨ ਹੈ।
ਹਾਂ, ਜਾਂ ਬੰਦੇ ਦਾ ਬਣ ਹੈ।
ਹੂੰ ਅੱਛਾ, ਉਦੋਂ ਆ ਕੇ ਫਿਰ ਤੁਸੀਂ ਦੁਬਾਰਾ ਜਿਹੜਾ ਨਸ਼ਾ ਸ਼ੁਰੂ ਕੀਤਾ, ਕਿੰਨੇ ਟਾਈਮ ਬਾਅਦ ਕੀਤਾ?
ਦੁਬਾਰੇ ਤਾਂ ਸਾਲ ਡੇਢ ਸਾਲ ਤਾਂ ਲੰਘ ਹੀ ਗਿਆ ਸੀ ਮਾਨ, ਕੋਈ ਐ ਉਹੀ ਕੁਛ ਦੁਬਾਰੇ ਯਾਰ ਗੱਲ ਉਹੀ ਹੋਈ ਨਾ, ਜਦੋਂ ਕੋਈ ਚੀਜ਼ ਆਪਾਂ ਨੂੰ ਸੌਖੀ ਮਿਲਦੀ ਹੈ।
ਕੀ ਉਹ ਬਦਲਿਆ ਕਿ ਉਹੀ?
ਹੁਣ ਬਾਹਲੇ ਬੰਦੇ ਕਹਿਣਗੇ ਚਿੱਟਾ ਤਾਂ ਆਮ ਮਿਲਦਾ ਹੈ, ਤਾਂ ਜ਼ਹਿਰ ਵੀ ਮਿਲੀ ਜਾਂਦੀ ਹੈ, ਕਹਿਣਗੇ ਮਰ ਜਾਓ ਫਿਰ ਖਾ ਕੇ ਹਨਾ।
ਹੂੰ ਹੂੰ ਹਾਂ।
ਬਾਹਲੇ ਬੰਦਿਆਂ ਦੇ ਸਵਾਲ ਇਹ ਹੁੰਦੇ ਆ ਵੀ ਨਾ ਖਾਓ ਨਾ ਲਓ, ਪਰ ਜਦੋਂ ਕੋਈ ਚੀਜ਼ ਤੁਹਾਨੂੰ ਸੌਖੀ ਮਿਲਦੀ ਹੈ ਤੇ ਉਹ ਬੱਲੋਂ ਬੱਲੀ ਬੰਦਾ ਉਧਰ ਨੂੰ ਜਾਂਦਾ।
ਹੂੰ ਜਾਂਦਾ ਜਿਹਨੂੰ ਭੁੱਖ ਹੁੰਦੀ ਹੈ।
ਹਾਂ, ਇਸੇ ਕਰਕੇ ਆਪਾਂ ਹੁਣ ਕਹਿੰਦੇ ਆ ਵੀ ਯਾਰ ਸਮਾਜ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਅੱਜ ਵੀ ਕੋਈ ਬੰਦਾ ਚਿੱਟਾ ਨਹੀਂ ਪੀਂਦਾ, ਚਿੱਟਾ ਵੇਚਦਾ ਨਹੀਂ, ਉਹ ਪਿੰਡ ਬਚੇ ਹੋਏ ਆ।
ਬਹੁਤ ਹੈਗੇ ਆ।
ਉਹ ਇਸੇ ਕਰਕੇ ਹੀ ਬਚੇ ਵੇ ਆ ਨਾ ਵੀ ਉੱਥੇ ਜਿਹੜਾ ਹੈਗਾ ਸਿਸਟਮ ਸਾਫ਼ ਹੈ ਹਜੇ ਤੱਕ।
ਹੂੰ ਹੂੰ
ਉਹ ਸਾਡੇ ਉੱਥੇ ਇੱਕ ਬਾਲਿਆਂ ਵਾਲੀ ਯਾਰ ਉੱਥੇ ਸਾਧਾਂ ਦੀ ਮੋਟਰ ਤੇ ਬਹਿ ਕੇ ਬਾਣੀਆਂ ਨਾਲ ਲਿਆ ਸੀ। ਉਹ ਬਾਣੀਆਂ ਜੂਆ ਵੀ ਖੇਡਦਾ ਸੀ, ਵੇਚਦਾ ਵੀ ਸੀ, ਸਾਰਾ ਕੁਝ ਸੀ।
ਹੂੰ
ਉਹ ਬਾਣੀਆਂ ਉੱਥੇ ਬੈਠਣ ਲੱਗ ਗਿਆ। ਚੱਲ ਸਾਡੀ ਉੱਥੇ ਉਹਦੇ ਨਾਲ ਤੂੰ ਤੂੰ ਮੈਂ ਮੈਂ ਹੋ ਗਈ ਵੀ ਸਾਡਾ ਛੱਡਿਆ ਛਡਾਇਆ ਯਾਰ, ਤੂੰ ਇੱਥੇ ਨਾ ਬੈਠ, ਮੇਰਾ ਮਿੱਤਰ।
ਹੂੰ ਵੀ ਇੱਥੇ ਨਾ ਵੇਚ। ਅੱਛਾ
ਹਾਂ, ਮੇਰਾ ਸਾਡਾ ਮਿੱਤਰ ਹੈ ਮੁੰਡਾ ਇੱਕ, ਮੇਰਾ ਕੇਸਵਾਲ ਹੀ ਸੀ ਅਵਤਾਰ, ਤੇ ਅਸੀਂ ਇਕੱਠੇ ਹੀ ਉੱਥੇ ਖੇਤੀ 'ਚ ਸਾਡੀ ਬੀੜੀ ਸੀ, ਆਲੂ ਉਲੂ ਲਾਉਂਦੇ ਹੁੰਦੇ ਸੀ ਹਨਾ, ਉੱਥੇ ਖੇਤ ਦੇ ਕੋਲੇ ਸੀ।
ਅੱਛਾ, ਤੁਹਾਡਾ ਖੇਤ ਸੀ ਉੱਥੇ ਕੋਲੇ?
ਉਹਦੇ ਨਾਲ ਤੂੰ ਤੂੰ ਮੈਂ ਮੈਂ ਹੋਈ ਵੀ ਸੀ। ਦੁਬਾਰੇ ਜਿੱਦੇ ਸਾਨੂੰ ਫੜਿਆ, ਉਸੇ ਬੰਦੇ ਨੇ ਸਾਨੂੰ ਫੜਾਇਆ ਪੁਲਿਸ ਨੂੰ।
ਅੱਛਾ।
ਉਹ ਕਿਤੇ ਚੱਕਿਆ ਚੁੱਕਿਆ ਪਿਆ ਸੀ।
ਹੂੰ ਕੁਛ ਦਿਨ ਕਿਤੇ ਨਾ ਕਿਤੇ ਇਹ ਵੀ ਆ ਵੀ ਜਿਹੜੇ ਬੰਦੇ ਵੇਚਦੇ ਆ ਵੀ ਮਿਲ ਕੇ ਚੱਲਦੇ ਆ।
ਤੇ ਹਾਂ, ਚੱਲਦੀ ਹੈ ਸ਼ਰੇਆਮ।
ਹੂੰ।
ਸਾਨੂੰ ਤਾਂ ਉਦਾਂ ਹੀ ਇਹ ਗੱਲ ਦਾ ਪਤਾ ਲੱਗ ਗਿਆ ਸੀ, ਪਹਿਲਾਂ ਵੀ ਆਪਾਂ ਨੂੰ ਪਤਾ ਹੀ ਸੀ ਸਮਾਜ 'ਚ ਤਾਂ ਜਿਵੇਂ ਨਸ਼ੇ ਦੀ ਕੁਰਬਲ ਕੁਰਬਲ ਜੀ ਪਹਿਲਾਂ ਹੋਈ ਵੀ ਆਪਣੇ ਹੁਣ ਨਹੀਂ ਹੋ ਜਾਂਦੀ ਹੁੰਦੀ, ਕਦੇ ਸਰਕਾਰਾਂ ਸਖਤੀ ਜੀ ਕਰ ਦਿੰਦੀਆਂ, ਉਦੋਂ ਐਂ ਜੇ ਹੋਇਆ ਪਿਆ ਸੀ ਕੰਮ, ਜਿਹੜਾ ਚੱਕ ਲਿਆ ਪਰਚਾ, ਜਿਹੜਾ ਚੱਕ ਲਿਆ ਪਰਚਾ, ਜਿਹੜਾ ਚੱਕ ਲਿਆ ਪਰਚਾ।
ਹਾਂ, ਸਮਝ ਗਿਆ। ਠੀਕ ਹੈ।
ਹਾਲਾਂਕਿ ਜਿਹੜੇ ਬੰਦੇ ਖਾਣ ਪੀਣ ਵਾਲੇ ਸੀ, ਕੋਈ ਨਸ਼ਾ ਖਾਂਦਾ ਬੰਦਾ, ਉਹ 'ਤੇ ਵੀ ਤਸਕਰ ਵਾਲਾ ਪਰਚਾ, ਹੈਵੀ ਰਿਕਵਰੀ।
ਹਾਂ, ਤੁਹਾਡੇ ਕੋਲੇ ਕੁਝ ਨਹੀਂ ਫੜਿਆ ਗਿਆ, ਅੱਡੇ 'ਚ ਬੈਠੇ ਸੀ,
ਕੁਛ ਵੀ ਨਹੀਂ ਸੀ, ਮੂੰਹ ਹੀ ਆਮ ਜਿਵੇਂ ਬੰਦਾ ਬੈਠਾ ਹੁੰਦਾ ਯਾਰ, ਆਮ ਹੀ ਬੈਠੇ ਸੀ ਅੱਡੇ 'ਚ।
ਜੇਲ੍ਹ ਚਲੇ ਗਏ। ਇਹ ਗੱਲ 14 ਦੀ ਕਦੋਂ ਦੀ ਹੈ?
ਹਾਂ, ਇਹ ਜੂਨ 14।
14 ਨੂੰ ਜੇਲ੍ਹ ਜਾਂਦੇ ਹੋ, ਉੱਥੇ ਕੀ ਮਾਹੌਲ ਦੇਖਦੇ ਹੋ?
ਹਾਂ, ਜੂਨ 14 'ਚ। ਮਾਹੌਲ ਤਾਂ ਉੱਥੇ ਪਹਿਲਾਂ ਤਾਂ ਐਂ ਸੀ ਯਾਰ ਹਨਾ ਵੀ ਜੇਲ੍ਹ 'ਚ ਜਿਵੇਂ ਆਮ ਬੰਦਿਆਂ ਨੂੰ ਚਾਅ ਜਿਹਾ ਨਹੀਂ ਹੁੰਦਾ, ਇੱਕ ਉਮਰ ਜੀ ਹੁੰਦੀ ਆ ਉਦੋਂ ਇਹੋ ਜਿਹੀ ਹੁੰਦੀ ਆ ਵੀ ਹੁਣ ਜੇਲ੍ਹ ਰਹਿ ਗਈ ਸੀ, ਜੇਲ੍ਹ ਵੀ ਦੇਖਾਂਗੇ।
ਹੂੰ, ਵੀ ਕੋਈ ਗੱਲ ਨਹੀਂ। ਅੱਛਾ,
ਤੇ ਪਰ ਜਦੋਂ ਜੇਲ੍ਹ 'ਚ ਜਾ ਕੇ ਦੇਖਿਆ ਯਾਰ, ਜਿਹੜਾ ਕੁਛ ਦਿਮਾਗ 'ਚ ਆਪਣੇ ਥਿਊਰੀ ਬਣੀ ਹੁੰਦੀ ਆ, ਉਹਦੇ ਤਾਂ ਸਾਰਾ ਕੁਝ ਹੀ ਉਲਟ ਉੱਥੇ।
ਉਲਟ ਮਤਲਬ ਜਿਵੇਂ?
ਹਾਂ, ਉਲਟ ਯਾਰ ਉੱਥੇ ਮੈਂ ਤੁਹਾਨੂੰ 14 ਦੀ ਗੱਲ ਦੱਸਦਾ, ਹੁਣ ਤਾਂ ਉਦੋਂ ਵੀ ਸਿਸਟਮ ਵੱਧ ਗਿਆ ਹੋਊਗਾ।
ਹੂੰ ਹੂੰ ਹੂੰ
ਉਦੋਂ ਉੱਥੇ ਨਸ਼ੇ ਵਾਲੀ ਗੋਲੀ 20 ਰੁਪਈਆਂ ਦੀ ਆਮ ਵਿਕਦੀ ਸੀ, ਜਿਹੜੀ ਟਰਮਾਡੋਲ ਗੋਲੀ ਹੈ।
ਹੂੰ। ਅੱਛਾ
ਹਸਪਤਾਲ ਦੇ ਵਿੱਚੋਂ ਜਿਹੜੇ ਬੰਦਿਆਂ ਲਈ ਕਾਰਡ ਬਣਾ ਲੈਂਦੇ ਸੀ, ਉਹ ਲੈ ਲੈਂਦੇ ਸੀ ਗੋਲੀ, ਬਾਹਰ ਆ ਕੇ ਵੇਚ ਦਿੰਦੇ ਸੀ।
ਅੱਛਾ, ਇਹ ਸਿਸਟਮ
ਕੈਰੀਸੋਮਾ, ਆਹ ਦੂਜੀ ਗੋਲੀ ਤੇਰੀ ਜਿਹੜੀ ਆ ਨੀਂਦ ਜੀ ਤੋਂ ਹੁੰਦੀ ਹੈ, ਕਿਹੜੀ ਹੁੰਦੀ ਹੈ ਉਹ, ਐਲਪ੍ਰੈਕਸ, 20 ਰੁਪਈਆਂ ਦੀ ਉਹ।
ਐਲਪ੍ਰੈਕਸ। ਅੱਛਾ,
ਚਿੱਟਾ
ਤੁਸੀਂ ਪਹਿਲੀ ਵਾਰ ਚਿੱਟਾ ਉੱਥੇ ਦੇਖਿਆ ਸੀ?
ਅਸੀਂ ਉੱਥੇ ਦੇਖਿਆ ਪਹਿਲੀ ਵਾਰੀ, ਅਸੀਂ ਬਾਹਰ ਨਹੀਂ ਸੀ ਕਦੇ ਵੇਖਿਆ ਨਾ।
ਬਾਹਰ ਨਹੀਂ ਸੀ ਦੇਖਿਆ। ਕਿੰਨੇ ਕੁ ਦਾ ਉੱਥੇ ਮਹਿੰਗਾ ਕਿੰਨਾ ਕੁ ਆਮ ਨਾਲੋਂ ਬਾਹਰ ਨਾਲੋਂ?
ਉੱਥੇ ਯਾਰ ਮਹਿੰਗੇ ਸਸਤੇ ਦਾ ਤਾਂ ਹੁਣ ਆਪਾਂ ਨੂੰ ਮਾਨ ਐਂ ਤਾਂ ਨਹੀਂ ਪਤਾ ਵੀ ਕਿੰਨਾ ਕੁ ਮਹਿੰਗਾ ਸਸਤਾ, ਪਰ ਉੱਥੇ 500 ਰੁਪਈਏ ਦਾ ਜਿਹੜਾ ਉਹ ਦਿੰਦੇ ਆ ਪੈਸੇ, ਉੱਥੇ ਪਰਚੀਆਂ ਚੱਲਦੀਆਂ, ਜੇਲ੍ਹ ਵਾਲਾ ਪੈਸਾ ਉਹ, ਪਰ ਸਿਸਟਮ ਬਣਾ ਲੈਂਦੇ ਆ ਉਵੇਂ ਜਿਵੇਂ ਜਦੋਂ ਤੁਹਾਡੇ ਬਾਹਰੋਂ ਪੈਸੇ ਆਏ ਆ, ਕੋਈ ਮੁਲਾਕਾਤੀ ਆਇਆ, ਉਸ ਨੂੰ ਬਦਲਾ ਕੇ ਦੇ ਦਿੰਦੇ ਆ, ਸਾਰਾ ਉਹਨਾਂ ਦਾ ਸਿਸਟਮ ਸੈਟਅਪ ਬਣਾਇਆ ਹੁੰਦਾ।
ਹੂੰ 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 ਹੂੰ। ਤਾਣਾ ਬਾਣਾ ਹੈਗਾ। ਅੱਛਾ, ਉੱਥੇ ਫਿਰ ਤੁਸੀਂ ਪਹਿਲੀ ਵਾਰੀ ਟੀਕਾ ਲਾਇਆ?
ਨਾ, ਟੀਕੇ ਵਾਲਾ ਸਿਸਟਮ ਜੇਲ੍ਹ 'ਚ ਬਹੁਤ ਔਖਾ ਹੈ।
ਹੂੰ ਹੂੰ
ਟੀਕਾ ਤਾਂ ਕੋਈ ਜਿਹੜੇ ਬੰਦੇ ਬਾਹਰ ਅੰਦਰ ਜਾਂਦੇ ਆ ਜਾਂ ਉਹ ਭਾਵੇਂ ਕੋਈ ਲਾ ਲੈਂਦੇ ਹੋਣ, ਨਹੀਂ ਟੀਕਾ ਨਹੀਂ।
ਹੂੰ। ਨਹੀਂ,
ਉੱਥੇ ਜ਼ਿਆਦਾਤਰ ਸਨੈਪ ਸਨੂਪ ਕਰਦੇ ਆ ਜਾਂ ਹਾਂ ਪੰਨੀ ਪੁੰਨੀ ਤੇ ਪਾ ਕੇ ਪੀਣ ਵਾਲੇ, ਉਹ ਮੈਂ ਜਿਵੇਂ ਸਿਸਟਮ ਬਣ ਜਾਂਦਾ ਯਾਰ।
ਨੱਕ ਚੋਂ। ਹੂੰ। ਉਹ ਬਾਬਾ ਪੰਨੀ ਤੇ ਪਾ ਕੇ ਪੀਣ ਨੂੰ ਵੀ ਜਗ੍ਹਾ ਚਾਹੀਦੀ ਆ, ਵਿੱਚ ਬੰਦ ਕਮਰਾ ਹੋਵੇ, ਹਵਾ ਨਾ ਹੋਵੇ, ਉਹ ਫਿਰ ਹੋ ਜਾਂਦਾ ਸਿਸਟਮ ਜੁਗਾੜ।
ਐਂ ਫਿਰ ਸਾਰਾ ਦਿਨ ਤਾਂ ਜੇਲ੍ਹ 'ਚ ਹੁਣ ਸੰਤਰੀਆਂ ਦੀ ਨਿਗਾਹ ਵੀ ਨਹੀਂ ਯਾਰ।
ਹੂੰ, ਬਾਥ ਬੂਥ ਰੂਮਾਂ 'ਚ ਕਰ ਲੈਂਦੇ ਆ।
ਹਾਂ, ਕੈਦੀ ਇਕੱਠੇ ਹੋ ਜਾਂਦੇ ਆ
ਹੂੰ। ਫਿਰ ਉੱਥੇ ਬਾਬਾ ਫਿਰ ਤੁਸੀਂ ਕਦੇ ਕਦੇ ਵਾਲੇ ਸੀ ਕਿ ਰੋਜ਼ ਲਾਉਣ ਲੱਗ ਗਏ ਸੀ?
ਉੱਥੇ। ਜਦੋਂ ਯਾਰ ਨਸ਼ੇ ਵਾਲਾ ਬੰਦਾ ਹੁੰਦਾ ਨਾ, ਉਹਨੂੰ ਤੋੜ ਹੁੰਦੀ ਹੈ, ਉਹਨੂੰ ਕਹੇ ਜਾਂ ਕੁਛ ਹੀ ਮਿਲ ਜੇ, ਉੱਥੇ ਗੋਲੀਆਂ ਵੀ ਖਾਈ ਜਾਂਦੇ ਆ ਲੋਕ, ਸਾਰਾ ਕੁਝ ਹੀ ਹੋਈ ਜਾਂਦਾ ਹਨਾ।
ਹੂੰ। ਘਰ ਦੇ ਮਗਰ ਜਾਂਦੇ ਰਹੇ ਫਿਰ?
ਘਰ ਦੇ ਮਗਰ ਜਾਵੇ, ਪਰਿਵਾਰ ਨੇ ਬਹੁਤ ਸਾਥ ਦਿੱਤਾ।
ਹੂੰ।
ਜਿਹੜੀ ਤੁਹਾਡੀ ਗੱਲ ਸੀ ਨਾ ਵੀ
ਜਿਹੜਾ ਤੁਹਾਡੇ ਮਨ ਦੇ ਵਿੱਚ ਵਿਚਾਰ ਆਇਆ ਵੀ ਮੈਂ ਸਿੰਘ ਸਜਾਂ, ਉਹ ਜੇਲ੍ਹ ਚ ਆਇਆ ਜਾਂ ਬਾਹਰ ਆ ਕੇ ਆਇਆ?
ਹਾਂ ਹਾਂ, ਜੇਲ੍ਹ 'ਚ ਨਾ ਯਾਰ ਸਾਡੀ ਬੈਰਕ ਸੀ ਜਿਹੜੀ ਮਾਨ, ਬੈਰਕ ਦੇ ਵਿੱਚ ਨਾਲ ਸਾਡੇ ਐ ਗੁਰੂ ਘਰ ਸੀ ਅੰਦਰਲੀ ਜੇਲ੍ਹ 'ਚ ਬਠਿੰਡੇ।
ਹੂੰ ਹੂੰ।
ਗੁਰੂ ਘਰ ਸੀ ਨਾਲ, ਉਹ ਗੁਰੂ ਘਰ 'ਚ ਤੜਕੀ ਜਦੋਂ ਬਾਣੀ ਦਾ ਕਦੇ ਵਾਕ ਆਉਂਦਾ, ਕਿਉਂਕਿ ਬੰਦਾ ਕਿੰਨੀ ਮਰਜ਼ੀ ਮਸਤੀ ਕਰ ਲੇ, ਜਿੰਨਾ ਮਰਜ਼ੀ ਬੰਦਾ ਬੇਫਿਕਰ ਹੋ ਕੇ ਰਹਿ ਪਏ, ਅੰਮ੍ਰਿਤ ਵੇਲਾ ਇਹੋ ਜਿਹੀ ਚੀਜ਼ ਹੈ, ਅੰਮ੍ਰਿਤ ਵੇਲੇ ਜਦੋਂ ਬੰਦਾ ਉੱਠਦਾ ਨਾ, ਉਹਨੂੰ ਸਾਰਾ ਆਪਦਾ ਕਰਿਆ ਕਰਾਇਆ ਪਿਛਲਾ, ਜਾਂ ਤਾਂ ਰਾਤ ਨੂੰ ਸੌਣ ਜੇ ਵੇਲੇ ਜਾਂ ਸਵੇਰੇ ਦੁਨੀਆ ਦੇ ਜਾਗਣ ਤੋਂ ਪਹਿਲਾਂ, ਉਹ ਬੰਦੇ ਨੂੰ ਆਪਦੀ ਸਾਰੀ ਫਿਲਮ ਯਾਦ ਆਉਂਦੀ ਹੈ ਵੀ ਆਪਾਂ ਕੀ ਸੀ ਯਾਰ, ਆਪਾਂ ਕੀ ਕਰਤਾ, ਆਪਾਂ ਕੀ ਬਣ ਗਏ।
ਹੂੰ ਹੂੰ ਬਿਲਕੁਲ, ਇਹ ਸਹੀ ਗੱਲ ਹੈ ਨਾ ਤੁਹਾਡੀ। ਹਾਂ, ਤੁਹਾਡੀ ਗੱਲ ਮੈਂ ਵਿੱਚ ਟੋਕਦਾ, ਜਦੋਂ ਆਪਾਂ ਨਿੱਕੇ ਹੁੰਦੇ ਸੀ ਆਪਾਂ ਰਿਸ਼ਤੇਦਾਰੀ ਚਲੇ ਜਾਂਦੇ, ਉਹ ਦਿਨੇ ਖੇਡੀ ਜਾਂਦੇ, ਜਦੋਂ ਸ਼ਾਮ ਨੂੰ ਉੱਥੇ ਬਾਬਾ ਪੜ੍ਹਦਾ ਨਾ, ਐਂ ਲੱਗਦਾ ਬਾਬਾ ਓਪਰਾ ਜਾਂ ਬਾਬਾ ਆਪਣੇ ਪਿੰਡ ਵਾਲਾ ਦਾ ਬਾਬਾ ਨਹੀਂ, ਉਦੋਂ ਜੀ ਕਰਦਾ ਵੀ ਘਰੇ ਪਿੰਡ ਜਾਈ।
ਹਾਂ ਹਾਂ, ਉਹ ਹਾਂ, ਘਰੇ ਜਾਈਏ, ਘਰੇ ਜਾਈਏ।
ਉਵੇਂ ਉੱਥੇ ਵੀ ਸਵੇਰ ਸ਼ਾਮ ਇਹ ਲੱਗਦਾ ਵੀ ਆਪਾਂ ਕਿੱਥੇ ਬੈਠੇ ਆ।
ਹਾਂ, ਹੁੰਦਾ ਹੁੰਦਾ ਹੁੰਦਾ। ਹਾਂ, ਆਪਾਂ ਕਿੱਥੇ ਬੈਠੇ ਆ।
ਅੱਛਾ, ਫਿਰ ਤੁਸੀਂ ਕੀ ਦੱਸਦੇ ਸੀ?
ਉੱਥੇ ਫਿਰ ਬਸ ਜਦੋਂ ਕੋਈ ਕਥਾ ਕੀਰਤਨ ਹੋਣਾ, ਗੁਰੂ ਘਰ ਵਗ ਜਾਣਾ ਨਾਲ ਹੀ, ਕਿਉਂਕਿ ਉੱਥੇ ਟਾਈਮ ਪਾਸ ਜੇਲ੍ਹ ਦੇ ਵਿੱਚ ਬਹੁਤ ਔਖਾ।
ਹੂੰ ਹੂੰ ਹੂੰ
ਜਿਹੜੀ ਦੁਪਹਿਰ ਦੀ ਬੰਦੀ ਕਰਦੇ ਆ, ਉਹਦਾ ਬੰਦੇ ਦੀ ਜਾਨ ਹੀ ਲੈ ਲੈਂਦੀ ਹੈ ਦੁਪਹਿਰ ਬੰਦੀ ਦਾ।
ਉਹ ਕਿਵੇਂ?
ਬਾਹਲੇ ਬੰਦੇ ਤਾਂ ਜੇਲ੍ਹ 'ਚ ਦੁਪਹਿਰ ਬੰਦੀ ਤੋਂ ਬਚਣ ਖਾਤਰ ਉੱਥੇ ਪੈਸੇ ਦਿੰਦੇ ਆ ਵੀ ਮੇਰਾ ਸਾਨੂੰ ਜਿੰਦਾ ਨਾ ਲਾਈਂ ਦੁਪਹਿਰੇ ਯਾਰ, ਤੂੰ ਆਹ ਦੱਸ ਲੈਣਾ ਕੀ ਆ, ਮੰਨ ਲਾ ਸਾਡੀ ਬੈਰਕ ਖੁੱਲੀ ਛੱਡ ਦੀ।
ਹੂੰ ਅੱਛਾ, ਠੀਕ ਹੈ।
ਕਿਉਂਕਿ ਦੁਪਹਿਰ ਬੰਦੀ ਜਿਹੜੀ 12 ਤੋਂ 3 ਵਜੇ ਤੱਕ ਹੁੰਦੀ ਹੈ, ਦੁਪਹਿਰ ਵਾਲੀ ਬੰਦੀ 'ਚ ਬੰਦਾ ਸੌਂ ਜਾਂਦਾ, ਰਾਤ ਨੂੰ ਤਾਂ ਝਾਕੀ ਜਾਂਦਾ,
ਹੂੰ ਹੂੰ ਕਿੰਨਾ ਟਾਈਮ ਰਹੇ ਬਾਬਾ ਤੁਸੀਂ?
ਉੱਥੇ ਵਿਹਲਾ ਬੰਦਾ ਕੰਮ ਦਾ ਕੋਈ ਕਰ। ਅਸੀਂ ਲਗਭਗ 4 ਮਹੀਨੇ
ਅੱਛਾ, ਵੀ ਜਿਹੜਾ ਮਨ ਸੀ ਵੀ ਗੁਰੂ ਵਾਲੇ ਬਣ ਜਾਈਏ, ਅੰਦਰ ਕਿੰਨਾ ਕੁਛ ਕੁ ਪਰਸੈਂਟ ਬਣ ਚੁੱਕਿਆ ਸੀ?
ਅੰਦਰ। ਹਾਂ, ਉਹਦੇ ਜਿਹੜਾ ਬੂਟਾ ਸੀ ਉਹ ਅੰਦਰ ਬੀ ਲੱਗ ਗਿਆ, ਉੱਥੋਂ ਬੀ ਲੱਗ ਗਿਆ, ਪੁੰਗਰਿਆ।
ਪੁੱਗਰ ਪੁੱਗਰ ਗਿਆ।
ਉਸ ਤੋਂ ਬਾਅਦ ਆ ਕੇ ਗੱਲ ਕੀ ਹੋਈ, ਜਿਵੇਂ ਆਪਾਂ ਨੂੰ ਆਪਣੇ ਸਮਾਜ 'ਚ ਜਦੋਂ ਆਪਾਂ ਰਹਿੰਦੇ ਹਾਂ ਹਨਾ, ਇੱਕ ਸ਼ਰਮ ਜੀ ਨਹੀਂ ਹੁੰਦੀ ਆਪਾਂ ਕੋਈ ਮਾੜਾ ਕੰਮ ਕਰਦੇ ਹਾਂ ਜਦੋਂ, ਉਹ ਸ਼ਰਮ 'ਚ ਹਾਂ ਵੀ ਹੁਣ ਕੀ ਇਹ ਤੋਂ ਬਾਅਦ ਯਾਰ ਆਪਾਂ ਤਾਂ ਤੂੰ ਮਰੇ ਚੰਗੇ ਆ ਹਨਾ।
ਵੀ ਹੁਣ ਤਾਂ ਜੇਲ੍ਹ ਰਹਿੰਦੀ ਸੀ, ਉਹ ਵੀ ਦੇਖ ਲੂ। ਹੂੰ
ਉਹ ਸਾਡੇ ਤਾਇਆ ਜੀ ਦਾ ਬੇਟਾ ਇੱਕ ਫੌਜ 'ਚ ਨੌਕਰੀ ਕਰਦਾ, ਉਹਨਾਂ ਦੀ ਨਾ ਇੱਧਰ ਮੰਝਪੁਰ ਬੰਨੀ ਇੱਕ ਸੰਤ ਬਾਬਾ ਹਰਜਿੰਦਰ ਸਿੰਘ ਹੈ, ਉਹਨਾਂ ਦੇ ਨਾਲ ਫੌਜ 'ਚ ਹੀ ਨੌਕਰੀ ਕਰਕੇ ਆਇਆ, ਉੱਥੇ ਗੁਰੂ ਘਰ ਦੇ ਪ੍ਰਬੰਧਕ ਹੈ ਉਹ।
ਹੂੰ ਹੂੰ ਹੂੰ
ਤੇ ਉੱਥੇ ਮੈਨੂੰ 10ਵੇਂ ਮਹੀਨੇ ਜ਼ਮਾਨਤ ਹੋਈ ਤੇ 11ਵੇਂ ਮਹੀਨੇ ਉੱਥੇ ਅਖੰਡ ਪਾਠ ਸਾਹਿਬ ਹੁੰਦਾ, ਪ੍ਰੋਗਰਾਮ ਹੁੰਦਾ।
ਹੂੰ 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 ਹੂੰ
ਮੈਂ ਕਿਹਾ ਚੱਲ ਯਾਰ ਆਪਾਂ ਇੱਥੋਂ ਲੋਕਾਂ ਦੇ ਮਿਹਣਿਆਂ ਜਾਂ ਤੋਂ ਬਚਾਂਗੇ ਹਨਾ, ਤੇ ਕਿੱਥੇ ਚੱਲ ਛੱਡ ਪਰੇ ਚੱਲਦੇ ਹਾਂ ਆਪਾਂ।
ਹੂੰ ਵੀ 2 ਦਿਨ ਜਾਏ। ਹੂੰ
ਘਰ ਦੇ ਅੱਕੇ ਵੀ ਸੀ, ਘਰ ਦੇ ਕਹਿੰਦੇ ਸਾਡੇ ਵੱਲੋਂ ਤਾਂ ਰੱਸਾ ਹੀ ਲਾਇਆ ਹੋਇਆ ਭਾਈ, ਤੂੰ ਵਗ ਜਾ ਜਿੱਥੇ ਮਰਜ਼ੀ ਵਗ ਜਾ ਹਨਾ।
ਜਿੱਥੇ ਮਰਜ਼ੀ ਜਾ।
ਚਲੋ ਮੈਂ ਉੱਥੇ ਵਗ ਗਿਆ ਭਾਈ। ਉੱਥੇ ਗਏ ਹੌਲੀ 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 ਹੌਲੀ, ਜਦੋਂ ਬੰਦਾ ਕਿਸੇ ਇਹੋ ਜਿਹੀ ਥਾਂ ਤੇ ਰਹਿੰਦਾ, ਆਪਾਂ ਕਿਉਂ ਬੰਦਾ ਕਹਿੰਦਾ ਵੀ ਗੁਰਬਾਣੀ ਵਾਈਬ੍ਰੇਸ਼ਨ ਕਰਦੀ ਹੈ, ਜਾਂ ਜਿੱਥੇ ਰੱਬ ਦਾ ਨਾਂ ਲੈਤਾ ਜਾਂਦਾ ਉੱਥੇ ਵਾਈਬ੍ਰੇਸ਼ਨ ਆ ਜਿਹੜੀ ਹੋਰ ਤਰ੍ਹਾਂ ਦੀਆਂ ਤਰੰਗਾਂ ਹੁੰਦੀਆਂ।
ਕਿੰਨਾ ਟਾਈਮ ਰਹੇ? ਕਰਦੀ ਹੈ ਬੈਬਾ। ਹਾਂ,
ਉੱਥੇ ਜਦੋਂ ਮੈਂ 15 ਦਿਨ ਰਿਹਾ, ਮਨ ਮੇਰਾ ਸਾਰਾ ਕੁਝ ਹੀ ਚੇਂਜ ਹੋ ਗਿਆ ਯਾਰ 15 ਦਿਨਾਂ 'ਚ ਮਨ ਬਣ ਗਿਆ।
15 ਦਿਨਾਂ ਚ ਮਨ ਬਣ ਗਿਆ ਵੀ ਗੁਰੂ ਵਾਲੇ ਬਣਨਾ।
ਹਾਂ, ਤੇ ਮੈਂ ਜਦੋਂ ਅੰਮ੍ਰਿਤ ਛਕਣ ਵਾਸਤੇ ਤਿਆਰੀ ਖਿੱਚੀ, ਘਰੇ ਮੈਂ ਗੱਲ ਕਰੀ ਤੇ ਘਰ ਦੇ ਕਹਿਣ ਤੂੰ ਐਵੇਂ ਸਾਡੀ ਆਹੀ ਬੇਇੱਜ਼ਤੀ ਰਹਿੰਦੀ ਹੈ ਇਕੱਲੀ, ਆਹ ਕਰਾਏਗਾ ਹੁਣ।
ਹਾਂ, ਅੱਛਾ ਵੀ।
ਕਿਉਂ ਘਰਦਿਆਂ ਨੂੰ ਵੀ ਆਏ ਸੀ ਵੀ ਹੁਣ ਇਹ ਮਹੀਨਾ ਪਹਿਲਾਂ ਤਾਂ ਜੇਲ੍ਹ ਚੋਂ ਆਇਆ, ਤੇ ਹੁਣ ਇਹ ਕਹਿੰਦਾ ਮੈਂ ਅੰਮ੍ਰਿਤ ਛਕਣਾ ਵੀ ਕਿੱਥੇ ਰੱਖ ਲੂ।
ਹੂੰ ਵੀ ਕਿੱਥੇ ਰੱਖ ਲਊ,
ਜਾਂ ਜਿਹੜਾ ਬੰਦਾ ਪਿਛਲੇ 15-20 ਸਾਲਾਂ ਤੋਂ ਜਿਹੋ ਜਿਹਾ ਬੰਦੇ ਦਾ ਕਰੈਕਟਰ ਬਣਿਆ ਹੋਵੇ, ਉਹ ਬੰਦਾ ਭਾਵੇਂ ਉਹਦਾ ਪਰਿਵਾਰ, ਉਹਦੇ ਬੱਚੇ, ਉਹਦਾ ਮਾਂ ਪਿਓ ਕੋਈ ਹੋਵੇ, ਉਹ ਕਰੈਕਟਰ ਨਹੀਂ ਬਦਲਦਾ।
ਬਾਬਾ ਜਦੋਂ ਤੁਸੀਂ ਜੇਲ੍ਹ ਜਾਣ ਤੋਂ ਜਾਂ ਪਹਿਲਾਂ ਦੀ ਗੱਲ ਕਰਾਂ, ਸ਼ਰਾਬ ਸ਼ਰੂਬ ਵੀ ਪੀ ਲੈਂਦੇ ਸੀ?
ਹਾਂ, ਸ਼ਰਾਬ ਸ਼ਰੂਬ ਵੀ ਪੀ ਲੈਂਦੇ ਜਿਵੇਂ ਆਮ ਯਾਰ ਨਸ਼ੇ ਵਾਲੇ ਬੰਦੇ ਨੂੰ ਤਾਂ ਨਸ਼ਾ ਚਾਹੀਦਾ ਹੁੰਦਾ ਮਾਨ, ਬਾਕੀ ਉਦੋਂ ਉਮਰ ਉਹੇ ਜਿਹੀ ਹੁੰਦੀ ਆ ਹਨਾ।
ਕੁਛ ਹੀ ਮਿਲ ਜਾਂਦਾ, ਕੁਛ ਹੀ ਮਿਲ ਜੇ ਬੰਦੇ ਨਾਲ ਰਲ ਗਿਆ, ਜੇ ਨਾਲ ਰਲ ਗਿਆ, ਸੰਗਤ ਦਾ ਅਸਰ ਵੀ ਪੈਂਦਾ।
ਹਾਂ, ਬਾਕੀ ਹੁਣ ਜਿਵੇਂ ਪੁਰਾਣੇ ਬੰਦੇ, ਪੁਰਾਣੇ ਬਜ਼ੁਰਗ ਯਾਰ ਕੋਈ ਫੀਮ ਖਾਂਦਾ ਸੀ, ਪੁਰਾਣੇ ਬੰਦੇ ਜਿਹੜੇ ਫੀਮ ਖਾਂਦੇ ਸੀ ਉਹਨਾਂ ਦਾ ਕੋਈ ਸਟੈਂਡਰਡ ਸੀ ਉਦੋਂ, ਉਹ ਗੱਲ ਕੁਛ ਹੋਰ ਸੀ, ਉਹਨਾਂ ਨੂੰ ਆਪਾਂ ਨਸ਼ੇੜੀ ਨਹੀਂ ਕਹਿ ਸਕਦੇ।
ਹੂੰ।
ਉਹ ਬੰਦੇ ਸ਼ੌਂਕੀਆ ਤੌਰ ਤੇ ਜਾਂ ਦਵਾਈ ਤੌਰ ਤੇ ਲੈਂਦੇ ਸੀ।
ਜਾਂ ਘਰ ਦੇ ਦਮ ਤੇ ਤਾਂ ਖਾਂਦੇ ਸੀ।
ਹਾਂ, ਜਿਹੜਾ ਉਹ ਨਸ਼ੇ ਵਾਲਾ ਸਿਸਟਮ ਹੁੰਦਾ, ਨਸ਼ੇੜੀ ਵਾਲੀ ਕੈਟਾਗਰੀ 'ਚ ਬੰਦਾ ਆ ਗਿਆ, ਉਹਦਾ ਤਾਂ ਦੀਨਮਾਨ ਖਤਮ ਹੀ ਹੁੰਦਾ।
ਹੂੰ। ਅੱਛਾ, ਫਿਰ ਬਾਬਾ ਅੰਮ੍ਰਿਤ ਛਕਣ ਵਾਸਤੇ ਘਰ ਦੇ ਕਹਿੰਦੇ ਵੀ ਹਾੜੇ ਵੀ ਇਹ ਬੇਇੱਜ਼ਤੀ ਨਾ ਕਰਵਾ।
ਹਾਂ, ਘਰ ਦੇ ਕਹਿੰਦੇ ਹੁਣ ਆਹ ਮਿੱਟੀ ਨਾ ਪੱਟ ਸਾਡੀ, ਵੀ ਇਦੋਂ ਪਹਿਲਾਂ ਬਹੁਤ ਪੱਟੀ ਗਈ।
ਹੂੰ। ਹੂੰ।
ਮੈਂ ਕਿਹਾ ਵੀ ਮੈਂ ਤੁਹਾਡੇ ਨਾਲ ਵਾਅਦਾ ਤਾਂ ਨਹੀਂ ਕਰਦਾ, ਤੁਸੀਂ ਮੇਰੇ ਤੇ ਵਿਸ਼ਵਾਸ ਨਹੀਂ ਕਰਦੇ, ਪਰ ਮੈਨੂੰ ਗੁਰੂ ਤੇ ਯਕੀਨ ਹੈ ਤੇ ਮੈਨੂੰ ਆਪਦੇ ਆਪ ਤੇ ਯਕੀਨ ਹੈ।
ਹੂੰ। ਹੂੰ। ਪੂਰਾ ਮਨ ਬਣ ਗਿਆ ਘਰ ਵਾਲਾ।
ਪੂਰਾ ਮਨ ਬਣ ਗਿਆ।
ਉਦੋਂ ਪਹਿਲਾਂ ਨਿਤਨੇਮੀ ਹੋ ਗਏ ਸੀ?
ਹਾਂ, ਨਿਤਨੇਮ ਮੈਂ ਹੌਲੀ ਹੌਲੀ ਜਿਹੜਾ ਬੰਦਾ ਉੱਥੇ ਗੁਰੂ ਘਰ 'ਚ ਨਾ ਇੱਕ ਬੰਦਾ ਪ੍ਰਬੰਧਕ, ਕੋਈ ਫੱਕਰ ਬੰਦਾ ਜਿਵੇਂ ਆਪਾਂ ਕਹਿ ਦਈਏ ਹਨਾ, ਰੱਬ ਦਾ ਪਿਆਰਾ, ਉਹਨੇ ਹੌਲੀ ਹੌਲੀ ਮੈਨੂੰ ਜਪਜੀ ਸਾਹਿਬ ਦੀਆਂ 5 ਪੌੜੀਆਂ ਪੜ੍ਹਨੀਆਂ ਸਿਖਾਈਆਂ ਪਹਿਲਾਂ।
ਹੂੰ। ਹੂੰ। ਹੂੰ।
ਜਪਜੀ ਸਾਹਿਬ 5 ਪੌੜੀਆਂ, ਕਿਉਂ ਆਪਾਂ ਤਾਂ ਕਦੇ ਗੁਟਕੇ ਨੂੰ ਹੱਥ ਹੀ ਨਹੀਂ ਸੀ ਲਾਇਆ, ਪੜ੍ਹਨਾ ਤਾਂ ਦੂਰ ਦੀ ਗੱਲ ਹੈ।
ਹੂੰ। ਦੂਰ ਦੀ ਗੱਲ।
ਫਿਰ ਹੌਲੀ ਹੌਲੀ ਆਨੰਦ ਸਾਹਿਬ, ਫਿਰ ਪੰਜੇ ਬਾਣੀਆਂ, ਫਿਰ ਨਿਤਨੇਮ, ਸਾਰਾ ਹੌਲੀ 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 ਜਦੋਂ 15-20 ਦਿਨਾਂ 'ਚ ਇਹ ਬਣ ਗਈ ਖੇਡ।
ਅੱਛਾ, ਉੱਥੋਂ ਤਿਆਰੀ ਕਰਕੇ ਹੀ ਆਏ ਸੀ ਪੂਰੀ ਪੂਰੀ।
ਉੱਥੋਂ ਤਿਆਰੀ ਕਰਕੇ ਆ ਗਿਆ ਮੈਂ ਦੁਬਾਰੇ। ਫੇਰ ਜਨਵਰੀ 'ਚ ਉੱਥੇ ਸਮਾਗਮ ਸੀ, ਫਿਰ ਉਦੋਂ ਮੈਂ ਘਰੋਂ ਤਿਆਰੀ ਕਰਕੇ ਗਿਆ, ਮੈਂ ਕਿਹਾ ਵੀ ਆਪਾਂ ਸਿੰਘ ਸਜਾਂਗੇ।
ਹੂੰ। ਅੱਛਾ, ਉੱਥੋਂ ਛਕਿਆ ਸੀ ਅੰਮ੍ਰਿਤ, ਸਿੰਘ ਸੱਜ ਕੇ ਆ ਗਏ।
ਉੱਥੋਂ ਅੰਮ੍ਰਿਤ ਛਕਿਆ, ਸਿੰਘ ਸਜਿਆ।
ਘਰ ਦੇ ਆ ਕੇ ਇਹਨਾਂ ਦਾ ਦਿਲ ਐਂ ਕਰਦਾ ਉਹ ਵੀ ਰੱਖੂਗਾ।
ਹਾਂ ਹਾਂ, ਦਿਲ ਇਹਨਾਂ ਦਾ ਕੀ ਕਰਨਾ ਯਾਰ, ਵਿੱਚ ਲੋਕ ਉਦੋਂ ਤਾਂ ਸਾਡੇ ਸਿਸਟਮ ਇਹੋ ਜਿਹਾ ਸੀ, ਅਸੀਂ ਆਪਦੇ ਕੰਨਾਂ ਨਾਲ ਵੀ ਗੱਲਾਂ ਸੁਣੀਆਂ ਵੀ ਇਹਨਾਂ ਨੇ ਤਾਂ ਕੇਸ ਤੋਂ ਡਰਦਿਆਂ ਨੇ ਯਾਰ ਛਕ ਲਿਆ ਵੀ ਬਰੀ ਹੋ ਜਾਂਗੇ, ਕੇਸ ਆ ਬਾਹਲਾ ਵੱਡਾ, ਤੇ ਇਹ ਤਾਂ ਬਈ ਮਹੀਨਾ 2 ਮਹੀਨੇ ਹੈ, ਇਹ ਤਾਂ ਸਾਲ 2 ਸਾਲ ਹੈ।
ਹਾਂ, ਅੰਮ੍ਰਿਤ ਛਕ ਲਿਆ। ਹੂੰ। ਤੁਸੀਂ ਕੱਲਿਆਂ ਨੇ ਛਕਿਆ ਸੀ ਕਿ ਦੋਨਾਂ ਨੇ?
ਚੱਲ ਉਹਨਾਂ ਦਾ ਵੀ ਭਲਾ ਹੋਵੇ ਵਿਚਾਰਿਆਂ ਦਾ। ਨਹੀਂ, ਦੋਨੇ ਮੀਆਂ ਬੀਵੀ ਨੇ।
ਕੇਸਵਾਲ ਨੇ ਵੀ?
ਹਾਂ, ਕੇਸਵਾਲ ਨਹੀਂ, ਕੇਸਵਾਲ ਤਾਂ ਮੇਰਾ ਸਾਲ ਬਾਅਦ ਸਕਦਾ, ਅਗਲੇ ਸਾਲ।
ਨਹੀਂ। ਅੱਛਾ ਅੱਛਾ, ਉਹ ਅਗਲੇ ਸਾਲ ਛਕਦਾ।
ਹਾਂ, ਜਦੋਂ ਸਾਡਾ ਕੇਸ ਬਰੀ ਹੋਣ ਤੋਂ ਪਹਿਲਾਂ ਉਹਨੇ ਛਕ ਲਿਆ ਸੀ ਅੰਮ੍ਰਿਤ ਮੇਰੇ ਕੇਸਵਾਲ ਨੇ ਵੀ।
ਮੇਰਾ ਕਹਿਣ ਦਾ ਮਤਲਬ ਜਿਹੜਾ ਆਪਣਾ ਵਿਸ਼ਾ ਵੀ ਲੋਕਾਂ ਨੇ ਤੁਹਾਨੂੰ ਕਿੰਨੇ ਟਾਈਮ 'ਚ ਅਪਣਾ ਲਿਆ ਵੀ ਹਾਂ ਅਮਰੀਕ ਸਿੰਘ ਬਣ ਗਿਆ ਇਹ, ਵੀ ਹੁਣ ਇਹ ਤੇ ਵਿਸ਼ਵਾਸ ਕਰ ਸਕਦੇ ਆ।
ਜਦੋਂ ਹਾਂ ਤੇਰਾ ਸਵਾਲ ਇਹ ਹੈ, ਜਦੋਂ ਗੁਰੂ ਯਾਰ ਮਿਹਰ ਕਰਦਾ ਨਾ, ਉਹਦੀ ਮਿਹਰ ਦਾ ਹੱਥ ਬੜਾ ਵੱਡਾ ਹੈ, ਉਹਦੀ ਜਿਹੜੀ ਛਤਰ ਛਾਇਆ ਉਹਦਾ ਤਾਂ ਅਪਾਰ ਹੀ ਹੈ ਕਹਿਣੇ।
ਹੂੰ। ਹੂੰ। ਹੂੰ।
ਸਾਨੂੰ ਕੋਈ ਸਾਈਕਲ ਨਹੀਂ ਸੀ ਫੜਾਉਂਦਾ ਹੁੰਦਾ, ਤੇ ਇੰਨਾ ਵਿਸ਼ਵਾਸ ਗੁਰੂ ਨੇ 6 ਮਹੀਨਿਆਂ 'ਚ ਐਂ ਬਣ ਗਿਆ ਵੀ
ਹੂੰ। 6 ਮਹੀਨੇ 'ਚ ਗੁਰੂ ਘਰ ਦੀਆਂ ਜੋ ਚਾਬੀਆਂ, ਹਿਸਾਬ ਕਿਤਾਬ, ਤੁਹਾਨੂੰ ਪ੍ਰਧਾਨ ਬਣਾਤਾ 6 ਮਹੀਨਿਆਂ 'ਚ।
ਹਾਂ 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 ਹਾਂ। ਚਲੋ ਪ੍ਰਧਾਨ ਤਾਂ ਕਾਹਦੇ ਹੁੰਦੇ, ਗੁਰੂ ਘਰਾਂ ਦੇ ਸੇਵਾਦਾਰ ਹੀ ਹੁੰਦੇ ਹਨਾ।
ਚਲੋ ਫਿਰ ਵੀ ਸੇਵਾਦਾਰ। ਹਾਂ, ਅੱਛਾ, ਇਹ ਬਹੁਤ ਵੱਡਾ ਵਿਸ਼ਵਾਸ ਹੈ।
ਹਾਂ, ਬਹੁਤ ਵੱਡਾ ਵਿਸ਼ਵਾਸ ਹੈ।
ਫੜਾਉਣ ਵਾਲੇ ਨੂੰ ਵੀ ਪਾਪ ਲੱਗਦਾ ਵੀ ਯਾਰ ਕਿਤੇ ਮੈਂ ਗਲਤ ਹੱਥਾਂ 'ਚ ਨਾ ਦੇ ਦਿਆਂ, ਤੇ ਫੜਨ ਵਾਲੇ ਨੂੰ ਵੀ ਹਨਾ, ਘਰਦਿਆਂ ਨੂੰ ਵੀ।
ਹਾਂ ਹਾਂ ਹਾਂ, ਇਹ ਤੋਂ ਮਾਨ ਹੁਣ ਜਿਹੜੀ ਗੱਲ ਆਪਣਾ ਮੇਨ ਗੱਲ ਕਰਨ ਦਾ ਮੁੱਦਾ ਹੈ ਹਨਾ, ਇਹਦਾ ਨਿਚੋੜ ਇਹ ਹੈ ਯਾਰ, ਇੱਕ ਤਾਂ ਜਿਹੜੇ ਵੀ ਬੰਦੇ ਅੱਜ ਗਲਤ ਰਾਹ ਪੈ ਗਏ ਉਹਨਾਂ ਨੂੰ ਦਦਕਾਰੋ ਨਾ।
ਹਾਂ, ਮਕਸਦ ਜਿਹੜਾ ਆਪਾਂ ਨਿਚੋੜ ਕੱਢਣਾ। ਹੂੰ। ਹੂੰ।
ਕੋਈ ਵੀ ਤੁਹਾਡਾ ਭੈਣ ਭਰਾ ਤੁਹਾਡਾ ਕੋਈ ਵੀ ਹੈ, ਚਾਹੇ ਕੋਈ ਪਿੰਡ ਚੋਂ ਹੈ ਯਾਰ, ਉਹ ਗਲਤ ਰਾਹ ਪੈ ਗਿਆ ਯਾਰ, ਉਹਨੂੰ ਜਿੰਨਾ ਤੁਸੀਂ ਕਰ ਸਕਦੇ ਹੋ ਉਨਾ ਕੁ ਕਰੋ, ਮੋੜੋ ਉਹਨੂੰ, ਮੋੜ ਕੇ ਉਹਨੂੰ ਸਮਝਾਓ।
ਗੱਲ ਨਾ ਲਾਓ। ਗੱਲ। ਹੂੰ ਹੂੰ
ਨਹੀਂ ਸਮਝਦਾ ਕੋਈ ਗੱਲ ਨਹੀਂ, ਕਦੇ ਵਾਹਿਗੁਰੂ ਦੀ ਕਿਰਪਾ ਨਾਲ ਬੰਦੇ ਦੇ ਦਿਮਾਗ 'ਚ ਇਹੋ ਜਿਹੀ ਗੱਲ ਵੜਦੀ ਹੈ, ਕੋਈ ਛੋਟੀ ਜਿਹੀ ਗੱਲ ਹੀ ਬੰਦੇ ਦੀ ਜ਼ਿੰਦਗੀ ਬਣਾ ਦਿੰਦੀ ਹੈ, ਹਨਾ। ਤੇ ਇੱਕ ਪਰਿਵਾਰਾਂ ਨੂੰ ਬੇਨਤੀ ਹੈ ਸਾਰਿਆਂ ਤੋਂ ਵੱਡੀ ਯਾਰ, ਹਨਾ, ਵੀ ਜਿਹੜੇ ਵੀ ਪਰਿਵਾਰਾਂ ਦੇ ਵਿੱਚ ਕੋਈ ਬੰਦਾ ਗਲਤ ਰਾਹ ਪੈ ਗਿਆ, ਉਹ ਪਰਿਵਾਰ ਨਾ ਵਾਹਿਗੁਰੂ ਤੇ ਭਰੋਸਾ ਰੱਖਣ, ਅਕਾਲ ਪੁਰਖ ਤੇ ਭਰੋਸਾ ਰੱਖ ਕੇ ਨਿਤਨੇਮ ਨਾਲ, ਗੁਰਬਾਣੀ ਨਾਲ ਜੁੜਨ, ਗੁਰੂ ਘਰ ਨਾਲ ਜੁੜਨ, ਹਨਾ।
ਹੂੰ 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 ਹੂੰ
ਕਿਉਂਕਿ ਗੁਰੂ ਨੇ ਜਦੋਂ ਮਿਹਰ ਕਰਨੀ ਹੈ, ਉਹਨੇ ਕੋਈ ਕਿਸੇ ਤੋਂ ਕੁਝ ਲੈਣ ਨਹੀਂ ਜਾਣਾ।
ਹੂੰ। ਜਦੋਂ ਸਵੇਰ ਸ਼ਾਮ ਪਰਿਵਾਰ ਮੱਥਾ ਟੇਕੂ, ਪਰਮਾਤਮਾ ਤੰਦਰੁਸਤੀ ਹੋਈ, ਚੜ੍ਹਦੀ ਕਲਾ ਵਰਤੀ, ਆਪੇ ਚੜ੍ਹਦੀ ਕਲਾ ਤੁਹਾਡੇ ਘਰੇ ਆਊਗੀ, ਹਨਾ।
ਹਾਂ, ਆਪੇ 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 ਚੜ੍ਹਦੀ ਕਲਾ ਹੋਊਗੀ, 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 ਹੋਊਗੀ।
ਹਾਂ, ਤੇ
ਹਾਂ, ਕਿਉਂਕਿ ਮੈਂ ਆਪਦੇ ਜੀਵਨ 'ਚ ਹੀ ਮੈਂ ਘੱਟੋ ਘੱਟ 3-4 ਬੰਦੇ ਇਸ ਤਰ੍ਹਾਂ ਦੇ ਵੇਖੇ ਆ ਜਿਹੜਿਆਂ ਨੂੰ ਸੰਗਤ ਦਾ ਅਸਰ ਹੋਇਆ।
ਹੋ ਜਾਂਦਾ,
ਜਦੋਂ ਬੰਦੇ ਦੀ ਸੰਗਤ ਹੁੰਦੀ ਹੈ, ਸੰਗਤ ਨਾਲ ਉਹਨੂੰ ਰੰਗਤ ਹੋ ਜਾਂਦੀ ਹੈ ਦੂਜੇ ਬੰਦੇ ਨੂੰ, ਹਨਾ।
ਹੋ ਜਾਂਦੀ, ਇਹ ਬਿਲਕੁਲ ਹੈਗਾ।
ਹੂੰ, ਚੰਗੇ ਹੋ ਜਾਓਗੇ।
ਚੰਗੇ ਨਾਲ ਰਲ ਜਾਓਗੇ ਚੰਗੇ ਹੋ ਜਾਓਗੇ, ਮਾੜੇ ਨਾਲ ਰਲ ਜਾਓ।
ਹਾਂ
ਅੱਛਾ, ਫਿਰ 6 ਮਹੀਨੇ ਬਾਅਦ ਗੁਰੂ ਘਰ ਦੀ ਸੇਵਾ ਤੁਸੀਂ ਆਰੰਭ ਕਰਤੀ। ਅੱਜ ਵੀ ਪ੍ਰਧਾਨ ਉੱਥੇ ਹੈਗੇ ਹੋ, ਸੇਵਾ ਕਰ ਰਹੇ ਹੋ ਮਤਲਬ, ਤੇ ਨਾਲ ਆਪਦਾ ਕੰਮ ਕਰ ਰਹੇ ਹੋ ਖੇਤੀਬਾੜੀ ਦਾ।
ਹਾਂ, ਹਾਂਜੀ, ਹਾਂ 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 ਹਾਂ, ਲਗਾਤਾਰ 5-6 ਸਾਲ। ਹਾਂ, ਆਪਦੀ ਕਿਰਪਾ ਗੁਰੂ ਦੀ।
ਹੁਣ ਪਿੰਡ ਦੇ ਵਿੱਚ ਹਰ ਇੱਕ ਬੰਦਾ, ਬੱਚਾ ਬੱਚੀ ਤੁਹਾਡੇ ਤੇ ਵਿਸ਼ਵਾਸ ਕਰਦਾ, ਮੈਂ ਨੇੜੋਂ ਜਾਂ ਸਾਡਾ ਗੁਆਂਢ ਪਿੰਡ ਹੈ, ਤੇ ਕੋਈ ਵੀ ਸਾਂਝਾ ਕੰਮ ਹੁੰਦਾ ਤੁਸੀਂ ਅੱਗੇ ਹੁੰਦੇ ਹੋ, ਕੋਈ ਸੇਵਾ ਦਾ ਕੰਮ ਹੁੰਦਾ ਅੱਗੇ ਹੁੰਦੇ ਹੋ।
ਹੂੰ, ਹਾਂ ਹਾਂ।
ਇਹ ਲੋਕਾਂ ਦਾ ਵਿਸ਼ਵਾਸ, ਤੁਹਾਨੂੰ ਕਦੇ ਨਾ ਕਦੇ ਤੁਹਾਡਾ ਵੀ ਮਨ ਡੋਲਿਆ ਸੀ ਵੀ ਮਨਾ ਸ਼ੱਕ ਤਾਂ ਲਿਆ ਰੱਖਾਂਗੇ ਜਾਂ ਨਾ ਜਾਂ ਨਹੀਂ?
ਨਹੀਂ, ਮੈਨੂੰ ਨਹੀਂ ਮਨ ਜਮਾਂ ਹੀ ਡੋਲਿਆ ਇੱਕ ਵਾਰੀ ਵੀ, ਇੱਕ ਵਾਰੀ ਵੀ ਨਹੀਂ ਮਨ 'ਚ ਕਦੇ ਖਿਆਲ ਆਇਆ ਵੀ ਕੀ ਹੈ ਕੀ ਨਾ।
ਅੱਛਾ, ਘਰਦਿਆਂ ਨੂੰ ਕਿੰਨੇ ਟਾਈਮ ਬਾਅਦ ਵੀ ਹੁਣ ਤਾਂ ਬਸ ਕਿਰਪਾ ਹੋ ਗਈ ਬਾਈ, ਮੰਨ ਲਾ ਕਹਿੰਦੇ ਪੱਕਾ ਵਿਸ਼ਵਾਸ।
ਹਾਂ, ਹੌਲੀ ਹੌਲੀ ਜਦੋਂ ਬਦਲਾਅ ਆਉਂਦਾ ਨਾ ਬੰਦੇ 'ਚ, ਉਹਦੇ ਜਿਹੜੇ ਆਪਾਂ ਕਹਿੰਦੇ ਆ ਬੰਦੇ ਯੁੱਗ ਬਦਲ ਗਿਆ, ਜਾਂ ਬੰਦੇ ਦਾ ਵੀ ਬੰਦਾ ਬਦਲਾਅ ਆ ਗਿਆ, ਬੰਦੇ ਦੇ ਕਿਹੜਾ ਸਿੰਗ ਆਉਂਦੇ ਆ, ਹਨਾ, ਉਹ ਬਦਲਾਅ ਉਹਦੇ ਕਾਰ ਵਿਹਾਰ 'ਚ, ਉਹਦੇ ਕੰਮਾਂ 'ਚ, ਉਹਦਾ ਵਰਤ ਵਰਤਾਵੇ 'ਚ, ਉਹਦੇ ਸਮਾਜਿਕ ਢਾਂਚੇ 'ਚ ਜਦੋਂ ਬਦਲਾਅ ਆਉਣ ਲੱਗ ਜੇ, ਫਿਰ ਆਪਾਂ ਕਹਿੰਦੇ ਹਾਂ ਬੰਦਾ ਬਦਲ ਗਿਆ, ਹਨਾ।
ਹੂੰ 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 ਹੂੰ। ਇਸ ਤਰ੍ਹਾਂ ਫਿਰ ਤੁਹਾਨੂੰ ਲੋਕਾਂ ਨੇ ਵੀ ਅਪਣਾ ਲਿਆ।
ਆਹੀ ਗੱਲ ਹੈ। ਹਾਂ
ਹੁਣ ਜੇ ਕੋਈ ਆਪਣੇ ਇੱਥੇ ਆਂਢ ਗੁਆਂਢ 'ਚ ਕੋਈ ਬੰਦਾ ਲੋੜਵੰਦ ਹੈ, ਜਿਹਦਾ ਮਨ ਹੈ ਵੀ ਮੈਂ ਤਾਂ ਛੱਡਣਾ ਚਾਹੁੰਦਾ ਪਰ ਸਮਾਜ ਨਹੀਂ ਮੈਨੂੰ ਅਪਣਾਉਂਦਾ ਜਾਂ ਮੇਰਾ ਕੋਈ ਜਰੀਆ ਨਹੀਂ ਬਣਦਾ, ਤੁਹਾਡੇ ਨਾਲ ਸੰਪਰਕ ਕਰ ਸਕਦਾ?
ਹਾਂ, ਕਰ ਸਕਦਾ, ਕਰ ਸਕਦਾ। ਖੁਸ਼ ਹੈ ਆਪਣਾ। ਪਹਿਲਾਂ ਵੀ 2-3 ਅਸੀਂ ਵੀਡੀਓ ਵੀ ਪਾਈਆਂ।
ਹੂੰ
ਕੋਈ ਵੀ ਬੰਦਾ ਯਾਰ, ਕੋਈ ਦਵਾਈ ਬੂਟੀ ਵਾਲਾ ਹੈ, ਕੋਈ ਦਵਾਈ ਲੈ ਕੇ ਛੱਡਣਾ ਚਾਹੁੰਦਾ ਹੈ, ਕੋਈ ਊਂ ਕਿਸੇ ਤਰ੍ਹਾਂ ਦੀ ਕਾਉਂਸਲਿੰਗ ਦੀ ਲੋੜ ਹੈ, ਕਿਸੇ ਦੇ ਪਰਿਵਾਰ 'ਚ ਕੋਈ ਸਮੱਸਿਆ ਹੈ, ਜਦੋਂ ਮਰਜ਼ੀ ਸਾਡੇ ਨਾਲ ਸੰਪਰਕ ਕਰੇ, ਕੋਈ ਗੱਲ ਨਹੀਂ।
ਹੂੰ ਹੂੰ। ਇੱਥੇ ਮਿਲੇ ਘੁਲਾੜੇ ਤੇ।
ਹਾਂ, ਇੱਥੇ ਆ ਜੇ, ਫੋਨ ਕਰ ਲੈ ਜਦੋਂ ਮਰਜ਼ੀ।
ਲਓ ਜੀ, ਬਾਬਾ ਜੀ ਦਾ ਲਹਿਰੇ ਬੇਗੇ ਘੁਲਾੜਾ ਗਾ, ਤੇ ਇੱਥੇ ਤੁਸੀਂ ਇਹਨਾਂ ਨੂੰ ਆ ਕੇ ਮਿਲ ਸਕਦੇ ਹੋ, ਕਿਸੇ ਤਰ੍ਹਾਂ ਦੀ ਕੋਈ ਮਦਦ ਲੈਣੀ ਹੈ ਇਸ ਵਿਸ਼ੇ ਤੇ, ਤੇ ਕੋਈ ਗੱਲਬਾਤ ਪੁੱਛਣੀ ਹੈ ਜਾਂ ਕਿਸੇ ਨੇ ਦਵਾਈ ਲੈਣੀ ਹੈ।
ਹਾਂ ਹਾਂ,
ਇਹ ਕਾਫੀ ਬੰਦਿਆਂ ਨੂੰ ਅੰਦਰਗਤੀ ਹਨਾ ਦਵਾਈ ਦਵਾ ਕੇ ਉਹਨਾਂ ਨੂੰ ਸਿੱਧੇ ਰਾਹ ਲਾ ਚੁੱਕੇ ਹੈ।
ਹੂੰ, ਹਾਂ
ਤੇ ਇਹ ਸਾਡਾ ਕਹਿਣ ਦਾ ਮਤਲਬ ਤੁਸੀਂ ਵੀ ਮੁੜ ਸਕਦੇ ਹੋ। ਇੱਕ ਬਾਬਾ ਸੈਂਟਰ ਵੀ ਕੱਟ ਚੁੱਕਿਆ, ਜੇਲ੍ਹ ਵੀ ਕੱਟ ਚੁੱਕਿਆ, ਫਿਰ ਆ ਕੇ ਗੁਰੂ ਘਰ ਦਾ, ਇਹਨਾਂ ਦਾ ਪਿੰਡ ਲਹਿਰਾ ਮੁਹੱਬਤ ਬਹੁਤ ਵੱਡਾ ਪਿੰਡ ਹੈ, ਉੱਥੇ ਗੁਰੂ ਘਰ ਦਾ ਸੇਵਾਦਾਰ ਬਣਨਾ ਹਨਾ ਬਹੁਤ ਵੱਡੀ ਗੱਲ ਹੈ, ਲੋਕਾਂ ਦੇ ਵਿਸ਼ਵਾਸ ਨੂੰ ਜਿੱਤਣਾ, ਫਿਰ ਅੱਗੇ ਹੋ ਕੇ ਸਾਰੇ ਕੰਮ ਕਰਨਾ। ਵੀ ਕਹਿਣ ਦਾ ਮਤਲਬ ਲੋਕ ਉਹ ਸਾਰੀਆਂ ਗੱਲਾਂ ਇਹਨਾਂ ਦੀਆਂ ਭੁੱਲ ਹੀ ਗਏ ਹਨਾ। ਅੱਜ ਗੱਲ ਕਰੀਏ ਤਾਂ ਡਿਲੀਟ ਹੀ ਹੋ ਗਈਆਂ ਉਹ ਤਾਂ।
ਹਾਂ। ਜਿਵੇਂ ਭਾਈ ਗੁਰਦਾਸ ਜੀ ਦਾ ਬਚਨ ਆ ਨਾ ਵੀ ਜਦੋਂ ਆਪਾਂ ਇੱਕ ਕਦਮ ਗੁਰੂ ਬੰਨੀ ਜਾਂਦੇ ਆ, ਉਹ ਕਰੋੜਾਂ ਕਦਮ ਆਉਂਦਾ ਚੱਲ ਕੇ।
ਹੂੰ ਹੂੰ
ਇਹ ਗੱਲਾਂ ਬਿਲਕੁਲ ਮੈਂ ਆਪਦੇ ਪਿੰਡੇ ਤੇ ਹੱਡੀਂ ਹੜਾਈਆਂ ਮਨ।
ਹੂੰ
ਜਿਵੇਂ ਤਾਂ ਇੱਕ ਤਾਂ ਬੰਦਾ ਕਹਿੰਦਾ ਹੁੰਦਾ ਸੁਣੀਆਂ ਸੁਣਾਈਆਂ ਗੱਲਾਂ ਹਨਾ, ਮੈਂ ਆਪਦੇ ਪਿੰਡੇ ਤੇ ਹੰਢਾਇਆ ਸਾਰਾ ਇਹ ਗੱਲਾਂ, ਸੱਚੀਆਂ ਗੱਲਾਂ ਹੈ।
ਹੂੰ। ਸੱਚੀ ਗੱਲ ਹੈ ਇਹ। ਹੂੰ
ਗੁਰੂ ਜਦੋਂ ਮਿਹਰ ਕਰਦਾ ਹੈ, ਤੁਹਾਡੇ ਕਹਿਣੇ ਤੋਂ, ਤੁਹਾਡੀ ਸਮਝ ਤੋਂ ਬਾਹਰ ਦੀ ਗੱਲ ਹੋ ਜਾਂਦੀ ਹੈ।
ਹੂੰ। ਤੁਹਾਡਾ ਕਹਿਣ ਦਾ ਮਤਲਬ ਆਪਾਂ ਐਂਡ ਤੇ ਇਹੀ ਕਹਿੰਦੇ ਆ ਵੀ ਜੇ ਕੋਈ ਰਸਤਾ ਬਦਲਣਾ ਚਾਹੁੰਦਾ ਹੈ ਤਾਂ ਗੁਰੂ ਨਾਲ ਜੁੜ ਜਾਓ, ਚਾਹੇ ਤੁਸੀਂ ਪੰਜ ਪੌੜੀਆਂ ਤੋਂ ਸ਼ੁਰੂਆਤ ਕਰਦੇ ਹੋ, ਡੇਲੀ ਗੁਰੂ ਘਰ ਜਾਣ ਤੋਂ ਸ਼ੁਰੂਆਤ ਕਰਦੇ, ਹੌਲੀ ਹੌਲੀ ਤੁਹਾਡਾ ਮਨ ਅੱਜ ਹੋਰ ਅੱਜ ਹੋਰ।
ਗੁਰੂ ਨਾਲ। ਹਾਂ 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 ਹਾਂ, ਹੌਲੀ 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 ਬਣੂਗਾ ਬਣੂਗਾ ਬਣੂਗਾ।
ਤਾਂ ਹਾਂ, ਗੁਰੂ ਬਹੁਤ ਵੱਡੀ, ਗੁਰਬਾਣੀ ਬਹੁਤ ਵੱਡੀ ਚੀਜ਼ ਹੈ।
ਹਾਂ, ਗੁਰੂ ਸਮਰੱਥ ਹੈ।
ਹਾਂ, ਜਦੋਂ ਤੁਹਾਡਾ ਬਿਲਕੁਲ, ਜਦੋਂ ਤੁਹਾਡਾ ਧਿਆਨ ਉਧਰਲੀਆਂ ਗੱਲਾਂ 'ਚ ਗਿਆ ਹਨਾ, ਹੌਲੀ ਹੌਲੀ ਤੁਹਾਨੂੰ ਆਪਣੇ ਆਪ ਨੂੰ।
ਸਮਰੱਥ ਗੁਰੂ ਜਦੋਂ ਸਿਰ ਤੇ ਹੱਥ ਧਰਦਾ ਬਸ ਫਿਰ ਤਾਂ ਪਾਰ ਬੇੜੇ। ਹਾਂ, ਕਿਉਂਕਿ ਸਾਡਾ ਜਿਹੜਾ ਸਿੱਖ ਇਤਿਹਾਸ ਆ ਨਾ, ਜਿਹੜੇ ਹੋਰ ਨੇ ਦੂਜੇ ਧਰਮ ਨੇ, ਧਰਮ ਸਾਰੇ ਚੰਗੇ ਨੇ, ਆਪਾਂ ਸਾਰਿਆਂ ਦਾ ਹੀ ਵਿਰਸਾ ਅਮੀਰ ਹੈ, ਪਰ ਅਸੀਂ ਤਾਂ ਯਾਰ ਸਿੱਖ ਧਰਮ ਦਾ ਇੱਕ ਇਹੋ ਜਿਹਾ ਵਿਲੱਖਣ ਧਰਮ ਹੈ ਜਿਹਦੇ 'ਚ ਜਦੋਂ ਆਪਾਂ ਪੜ੍ਹਦੇ ਆਂ ਵੀ ਸੀਸ ਤੋਂ ਬਿਨਾਂ ਧੜ ਲੜਦੀ ਹੈ,
ਹੂੰ। ਬਿਲਕੁਲ। ਹੂੰ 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 ਹੂੰ
ਪੋਟਾ ਪੋਟਾ ਕੱਟਿਆ ਜਾਂਦਾ ਹੈ, ਪੁੱਠੀ 'ਚ ਖੱਲ ਲਹਿ ਜਾਂਦੀ ਹੈ,
ਹੂੰ। ਜਿਵੇਂ ਬਾਬਾ ਕਹਿੰਦਾ ਹੁੰਦਾ, ਚਰਖੜੀਆਂ ਤੇ ਚੜੇ, ਦੇਗਾਂ 'ਚ ਉਬਾਲੇ, ਹਨਾ, ਚੀਰੇ ਜਾਂਦੇ ਆ, ਨੀਹਾਂ 'ਚ ਬੱਚੇ ਚਿਣੇ ਜਾਂਦੇ ਆ, ਹੈਂ।
ਹਾਂ ਹਾਂ, ਆਰਿਆਂ ਨਾਲ ਬੰਦੇ ਚੀਰੇ ਜਾਂਦੇ ਆ, ਹਾਂ ਵੀ ਕਿੰਨਾ, ਹਾਂ ਹੂੰ
ਕਿਵੇਂ ਬੰਦਾ ਸਿੰਘ ਬਹਾਦਰ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਉਂਦਾ, ਲੋਹੇ ਦਾ ਸੁਹਾਗਾ ਫੇਰਦਾ ਹੈ, ਹਨਾ। ਬੜਾ ਸਾਡਾ ਵਿਲੱਖਣ ਤੇ ਵੱਡਾ ਅਮੀਰ ਇਤਿਹਾਸ ਹੈ।
ਹਾਂ।
ਜਦੋਂ ਇਤਿਹਾਸ ਕੰਨੀ ਤੁਸੀਂ ਮੁੱਖ ਕਰੋਗੇ।
ਜਦੋਂ ਆਪਾਂ ਮੁੜਦੇ ਆ ਨਾ ਇੱਧਰ ਨੂੰ, ਹੁਣ ਅੱਜ ਦੀ ਜਿਹੜੀ ਮਾਂ ਨਾ ਸਮੇਂ ਦੀ ਭੱਜ ਦੌੜ ਹੈ, ਇਹਦੇ ਵਿੱਚ ਜਿਹੜਾ ਸਾਰਾ ਕੁਛ ਆ, ਮੈਂ ਕੋਈ ਕਹਾਂ ਮੈਂ ਬਾਹਲਾ ਗੁਣੀ ਗਿਆਨੀ ਬੰਦਾ ਨਹੀਂ, ਕਿਉਂ ਮੈਂ ਵੀ ਦੁਨਿਆਵੀ ਬੰਦਾ, ਉਵੇਂ ਜਿਵੇਂ ਢਾਂਚਾ ਬਾਂਚਾ ਹਰੇਕ ਬੰਦੇ ਦੇ ਹੀ ਹੈ ਹਨਾ, ਹਰ ਬੰਦੇ ਨੇ ਆਪਦੇ ਜਵਾਕ ਪਾਲਣੇ ਆ, ਹਰੇਕ ਹੀ ਆਪਦੇ ਆਪਦੇ ਕੰਮਾਂ 'ਚ ਗਰਸਿਆ ਪਿਆ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ। ਹੂੰ।
ਪਰ ਜਦੋਂ ਆਪਾਂ ਥੋੜ੍ਹਾ ਥੋੜ੍ਹਾ ਵੀ ਇੱਧਰ ਨੂੰ ਬਾਚਦੇ ਆ ਕਿਸੇ ਗੱਲ ਨੂੰ, ਤੇ ਐਟੋਮੈਟਿਕ ਹੀ ਆਪਾਂ ਨੂੰ ਆਪਣੇ ਇਤਿਹਾਸ ਨਾਲ ਜਦੋਂ ਜੁੜਦੇ ਆ, ਫਿਰ ਮਾਣ ਮੱਤਾ ਇਤਿਹਾਸ, ਉਹਦੇ ਨਾਲ ਐਟੋਮੈਟਿਕ ਹੀ ਤੁਹਾਡਾ ਜਿਹੜਾ ਮਨੋਬਲ ਵੱਧਦਾ।
ਹਾਂ, ਬਿਲਕੁਲ ਬਿਲਕੁਲ। ਜਦੋਂ ਮਨੋਬਲ ਵੱਧ ਗਿਆ ਤਾਂ ਫਿਰ ਸਮਝ ਲਓ ਤੁਸੀਂ ਇਹ ਆਪਦੇ ਆਪ ਪੈਰਾਂ ਤੇ ਖੜ ਗਏ।
ਹੋਰ ਕੋਈ ਹਾਂ ਆਪਦੇ ਆਪ ਹੀ ਫਿਰ ਆਪਾਂ ਬੰਦਾ ਨਾ ਕਦੇ ਨਾ ਕਦੇ ਇਹ ਰਿਅਲਾਈਜ਼ ਕਰਦਾ ਹੈ ਵੀ ਯਾਰ ਆਪਾਂ ਕੀ ਹੈ, ਆਪਣੇ ਵੱਡੇ ਵਡੇਰੇ ਕੀ ਸੀ।
ਹੂੰ। ਕੀ ਸੀ, ਸਾਨੂੰ ਕੀ ਬਣਾਇਆ ਸੀ।
ਹਾਂ, ਬਸ ਜਦੋਂ ਇੰਨੀ ਗੱਲ ਬੰਦੇ ਨੇ ਸੋਚ ਲਈ, ਫਿਰ ਉਹ ਹਾਥੀ ਦੀ ਪੈੜ 'ਚ ਸਾਰੀਆਂ ਪੈੜਾਂ ਹੀ ਆ ਜਾਂਦੀਆਂ, ਫਿਰ ਆਪ ਹੀ ਬੰਦਾ ਵਾਹਿਗੁਰੂ ਕਿਰਪਾ ਕਰਦਾ ਸਿੱਧੇ ਰਾਹ ਹੋ ਜਾਂਦਾ।
ਹਾਂ। ਹੂੰ ਹੂੰ। ਬਿਲਕੁਲ, ਸਿੱਧੇ ਰਾਹ ਹੋ ਜਾਂਦਾ।
ਹਾਂ
ਲੈ ਮਿੱਤਰੋ, ਜੇ ਕਿਸੇ ਨੂੰ ਗੱਲਬਾਤ ਚੰਗੀ ਲੱਗੀ ਤਾਂ ਕਮੈਂਟ ਜ਼ਰੂਰ ਕਰੋ, ਜੇ ਕੋਈ ਹਨਾ, ਸ਼ੇਅਰ ਲਾਈਕ ਜ਼ਰੂਰ ਸਪੋਰਟ ਕਰਿਓ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਬਾਬਾ ਜੀ, ਟਾਈਮ ਦਿੱਤਾ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਵੀ ਧੰਨਵਾਦ।
ਬਾਬਾ ਜੀ ਬਹੁਤ ਬਿਜੀ ਆ, ਘਲਾੜੇ ਦੇ ਵਿੱਚ ਹੁਣ ਤਿਆਰੀ ਕਰ ਰਹੇ, ਥੋੜੇ ਦਿਨਾਂ 'ਚ ਓਪਨਿੰਗ ਕਰਨੀ ਆ ਮਸਾਂ, ਫਿਰ ਅਸੀਂ ਰਾਤ ਨੂੰ 10 ਮਿੰਟ ਕੱਢੇ। ਤੇ ਧੰਨਵਾਦ ਬਾਬਾ ਜੀ, thank you.
ਧੰਨਵਾਦ ਜੀ, ਆਇਆਂ ਨੂੰ ਜੀ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ।